ਜਦੋਂ ਜੰਗ ਹੁੰਦੀ ਹੈ, ਫੌਜ ਜਦੋਂ ਅੱਗੇ ਵੱਧਦੀ ਹੈ, ਉਹਦੇ ਵਿੱਚ ਘੋੜਿਆਂ ਤੇ ਅੱਗੇ ਜਿਹੜੇ ਨੇ ਲੋਕ ਉਹ ਆਪਣਾ ਆਪਣਾ ਨਿਸ਼ਾਨ ਲੈ ਕੇ ਚੱਲਦੇ
ਹੂੰ। ਗੁਰੂ ਸਾਹਿਬ ਨੇ ਆਪਾਂ ਨੂੰ ਕੁਝ ਵੀ ਦਿੱਤਾ, ਆਪਾਂ ਨੂੰ ਪੰਜ ਕਕਾਰ ਦਿੱਤੇ, ਉਹਦੇ ਪਿੱਛੇ ਵੀ ਬੜੇ ਵੱਡੇ ਵੱਡੇ ਕਾਰਨ ਰਹੇ ਸੀਗੇ। ਤੇ ਨਿਸ਼ਾਨ ਸਾਹਿਬ ਦਾ ਕੀ ਕਾਰਨ ਸੀਗੇ ਕਿ ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ਿਸ਼ ਕੀਤਾ?
ਜੀ। ਨਿਸ਼ਾਨ ਸਾਹਿਬ ਜਿੱਥੇ ਲੱਗਾ ਹੋਵੇਗਾ ਉੱਥੇ ਹਰ ਤਰ੍ਹਾਂ ਦੀ ਮਦਦ ਵੀ ਤੇ ਖਾਣਾ ਵੀ ਉੱਥੇ ਮਿਲੇਗਾ, ਸੌਣਾ ਵੀ ਮਿਲੇਗਾ। ਤੇ ਸਾਰੀਆਂ ਇਹ ਨਿਸ਼ਾਨ ਸਾਹਿਬ ਇਹ ਆਵਾਜ਼ਾਂ ਮਾਰਦਾ, ਇਹ ਬੁਲਾਉਂਦਾ ਹੈ ਦੂਰੋਂ ਲੋੜਵੰਦ ਦੀ ਮਦਦ ਵਾਸਤੇ ਕਿ ਇੱਥੇ ਗੁਰੂ ਦਾ ਦਰ ਹੈ, ਤੁਸੀਂ ਆ ਕੇ ਮਦਦ ਲੈ ਸਕਦੇ।
ਹੂੰ। ਬਾਨਵੇਂ ਸਾਲ ਹੀ ਕਿਉਂ ਲੱਗ ਗਏ ਕਿ ਆਪਾਂ ਨਿਸ਼ਾਨ ਸਾਹਿਬ ਹੁਣ ਆ ਕੇ ਬਦਲਿਆ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਇਹਦਾ ਸੰਬੰਧ ਸਿਰਫ ਧਰਮ ਨਾਲ ਹੀ ਨਹੀਂ ਹੈ, ਨਾਲ ਰਾਜਨੀਤੀ ਨਾਲ ਵੀ ਹੈ।
ਜੀ। ਜੀ।
ਉਹ ਬੁੰਗਾ ਜਿਹੜਾ ਵਿਚਕਾਰ ਸੀ, ਬਹੁਤ ਸਾਰੇ ਬੁੰਗੇ ਸੀ, ਕਿਤੇ ਇਤਿਹਾਸ ਪੜ੍ਹ ਕੇ ਦੇਖਿਓ, ਦਰਬਾਰ ਸਾਹਿਬ ਅਕਾਲ ਤਖਤ ਦੇ ਦੁਆਲੇ ਬੜੇ ਬੁੰਗੇ ਸੀ।
ਹੂੰ।
ਆ ਥੋੜ੍ਹੇ ਜਿਹਾ ਸਮਾਂ ਪਹਿਲਾਂ ਇੱਕ ਪੁਟਾਈ ਖੁਦਾਈ ਦੇ ਦੌਰਾਨ ਬੁੰਗਾ ਵੀ ਥੱਲਿਓਂ ਬਿਲਡਿੰਗਾਂ ਨਿਕਲੀਆਂ ਸੀ, ਉਹ ਸਾਰੇ ਬੁੰਗੇ ਸੀ।
ਜੀ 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 ਜੀ।
ਉਹਨੇ ਆਪਣਾ ਝੰਡਾ ਲਾਇਆ ਹੋਇਆ ਸੀਗਾ ਦਰਬਾਰ ਸਾਹਿਬ ਤੇ ਅਕਾਲ ਤਖਤ ਦੇ ਵਿਚਕਾਰ ਉਹਦਾ ਬੁੰਗਾ ਸੀ।
ਜੀ। ਹੂੰ।
ਤੇ ਉਹਦੇ ਉਹਦਾ ਪੱਕਾ ਕਰਾਉਣ ਦੇ ਨਾਲ ਸਮਾਂ ਆਉਣ ਦੇ ਨਾਲ ਪੈਣ ਦੇ ਨਾਲ, ਜਿੱਦਾਂ ਮੰਨ ਲਓ ਇੱਕ ਰਿਪੇਅਰ ਲਈ ਲਾਤਾ, ਇੱਕ ਪਹਿਲਾਂ ਲਾਇਆ, ਉਹ ਜੇ ਦੂਜਾ ਲਾਇਆ ਤਾਂ ਉਹ ਵੀ ਰਹਿ ਗਿਆ। ਉਹ ਕਹਿੰਦੇ ਦੋਨੋਂ ਰਹਿਣ ਦਿਓ। ਉਹਦੇ 'ਚ ਕੀ ਹੋਇਆ, ਉਹਨੂੰ ਮੀਰੀ ਪੀਰੀ ਦਾ ਕਹਿਣ ਲੱਗ ਗਏ।
ਜੀ।
ਇਹਦਾ ਕੋਈ ਜਿਹੜਾ ਆਪਾਂ ਕਹੀਏ ਕੋਈ ਉਸ ਤਰ੍ਹਾਂ ਦਾ ਕੋਈ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਦਾ ਤੇ ਅਸੀਂ ਜੋੜ ਲੈਂਦੇ ਹਾਂ ਵੈਸੇ ਗੁਰੂ ਸਾਹਿਬ ਦੀਆਂ ਦੋ ਤਲਵਾਰਾਂ ਦੇ ਨਾਲ, ਪਰ ਇਹਦਾ ਉਹਦੇ ਨਾਲ ਕੋਈ ਸੰਬੰਧ ਹੈ ਨਹੀਂਗਾ ਦੇਖਿਆ ਜਾਵੇ ਤਾਂ।
ਜੇ ਨਹੀਂ ਸੀਗਾ ਤੇ ਫਿਰ ਐਸਜੀਪੀਸੀ ਨੇ ਆਪਾਂ ਨੂੰ ਇਹ ਹੁਣ ਤੱਕ ਇਹ ਕਿਉਂ ਦੱਸਿਆ ਗਿਆ ਕਿ ਇਹ ਮੀਰੀ ਪੀਰੀ ਤੇ ਨਿਸ਼ਾਨ ਸਾਹਿਬ ਨੇ? ਜਿਹੜਾ ਅਕਾਲ ਤਖਤ ਸਾਹਿਬ ਦੇ ਵਿੱਚ ਆਪਾਂ ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਦੋ ਨਿਸ਼ਾਨ ਸਾਹਿਬ ਨੇ ਮੀਰੀ ਅਤੇ ਪੀਰੀ ਦੇ, ਜਿਹਨੂੰ ਪੰਥ ਨੇ ਕਿਹਾ ਗਿਆ, ਅਹ ਤੁਹਾਨੂੰ ਲੱਗਦਾ ਕਿ ਉਹ ਜਿਹੜੇ ਨਿਸ਼ਾਨ ਸਾਹਿਬ ਨੇ ਉਹਨਾਂ ਦੇ ਰੰਗ ਹੁਣ ਬਦਲੇ ਜਾਣਗੇ ਜਾਂ ਉਹਨਾਂ ਦੇ ਰੰਗ ਨੀਲੇ ਜਾਂ ਬਸੰਤੀ ਰੰਗ ਦੇ ਹੋਣਗੇ?
ਹੂੰ ਹੂੰ ਬਿਲਕੁਲ ਹੋਣਗੇ ਜੀ, ਸੌ ਪਰਸੈਂਟ ਹੋਣਗੇ, ਕਿਉਂਕਿ ਜਿਹੜੀ ਕੌਮ ਹੈ ਸਿੱਖ ਕੌਮ, ਉਹ ਕਹਿਣੀ ਤੇ ਕਰਨੀ ਦੀ ਪੂਰੀ।
ਜੀ।
ਤੇ ਜਿਹੜਾ ਸਾਡੇ ਨਿਸ਼ਾਨ ਸਾਹਿਬ ਸੀਗੇ ਉਹ ਪਹਿਲਾਂ ਵੀ ਨੀਲੇ ਸੀ।
ਕਿ ਨੀਲਾ ਨਿਸ਼ਾਨ ਸਾਹਿਬ ਅੱਜ ਤੋਂ ਬਾਅਦ ਕਦੇ ਨਹੀਂ ਟੁੱਟੇਗਾ।
ਜੀ।
ਕੋਲ ਬੈਠੇ ਬਾਬਾ ਫਤਿਹ ਸਿੰਘ ਨੇ ਵੀ ਉਹਨਾਂ ਵੱਲ ਦੇਖ ਕੇ ਉਹਨਾਂ ਨੇ ਵੀ ਸਜਾਇਆ।
ਹੂੰ ਵਾਹਿਗੁਰੂ।
ਛੋਟੀ ਉਮਰ ਸੀ ਉਹਨਾਂ ਦੀ।
ਦੇਸ਼ਾਂ ਅਤੇ ਵਿਦੇਸ਼ਾਂ ਵਿੱਚ ਬੈਠੀ ਸਾਰੀ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸ਼ਨਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ scroll Punjab. ਅੱਜ ਦਾ ਆਪਣਾ ਵਿਸ਼ਾ ਨਿਸ਼ਾਨ ਸਾਹਿਬ ਤੇ ਰਹੇਗਾ। ਸਾਡੇ ਨਾਲ ਜੁੜ ਚੁੱਕੇ ਨੇ ਗੁਰਦੁਆਰਾ ਸ਼੍ਰੀ ਨਾਭਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਗਿਆਨੀ ਮਨਜੀਤ ਸਿੰਘ ਜੀ ਡੱਲਾ। ਆਪਾਂ ਨਿਸ਼ਾਨ ਸਾਹਿਬ ਤੇ ਤੁਹਾਨੂੰ ਦੱਸਣ ਦੀ ਇਹ ਕੋਸ਼ਿਸ਼ ਕਰਾਂਗੇ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਐਸਜੀਪੀਸੀ ਵੱਲੋਂ ਫੈਸਲਾ ਲਿਆ ਗਿਆ ਹੈ ਨਿਸ਼ਾਨ ਸਾਹਿਬ ਦੇ ਰੰਗਾਂ ਬਾਰੇ, ਆਪਾਂ ਉਹਦੇ ਬਾਰੇ ਚਰਚਾ ਕਰਾਂਗੇ ਅਤੇ ਨਿਸ਼ਾਨ ਸਾਹਿਬ ਦੀ ਮਹਾਨਤਾ ਪੰਥ ਵਿੱਚ ਅਤੇ ਨਿਸ਼ਾਨ ਸਾਹਿਬ ਪੰਥ ਵਿੱਚ ਕਦੋਂ ਆਇਆ। ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਪਹਿਲਾਂ ਤਾਂ ਤੁਸੀਂ ਨਿਸ਼ਾਨ ਸਾਹਿਬ ਦੇ ਬਾਰੇ ਦੱਸੋ ਕਿ ਨਿਸ਼ਾਨ ਸਾਹਿਬ ਦਾ ਮਤਲਬ ਕੀ ਹੁੰਦਾ ਆ?
ਨਿਸ਼ਾਨ ਸਾਹਿਬ ਦਾ ਮਤਲਬ ਇੱਕ ਨਿਸ਼ਾਨੀ ਕਹਿ ਸਕਦੇ ਹਾਂ। ਇੱਕ ਜਿਸ ਤਰ੍ਹਾਂ ਹਰੇਕ ਦਾ ਆਪਣਾ ਆਪਣਾ ਨਿਸ਼ਾਨ ਹੁੰਦਾ, ਫੌਜਾਂ ਦੇ ਆਪਣੇ ਆਪਣੇ ਝੰਡੇ ਹੁੰਦੇ ਆ, ਉਹਨਾਂ ਨੂੰ ਨਿਸ਼ਾਨ ਵੀ ਕਹਿੰਦੇ ਆ।
ਜੀ ਜੀ। ਹੂੰ
ਅਤੇ ਇਸੇ ਤਰ੍ਹਾਂ ਧਾਰਮਿਕ ਤੌਰ 'ਤੇ ਸਾਡਾ ਸਿੱਖ ਧਰਮ ਦਾ ਨਿਸ਼ਾਨ ਜਿਹੜਾ ਹੈਗਾ, ਉਹ ਗੁਰੂ ਸਾਹਿਬ ਨੇ ਜੋ ਸਾਨੂੰ ਲੋਗੋ ਦਿੱਤਾ ਹੈ ਅਤੇ ਉਹਦੇ ਨਾਲ ਜਿਹੜਾ ਅਸੀਂ ਕੱਪੜਾ ਨਾਲ ਹੇਠਾਂ ਜਿਹਨੂੰ ਨਿਸ਼ਾਨ ਸਾਹਿਬ ਦਾ ਬਸਤਰ ਕਹਿੰਦੇ ਹਾਂ, ਉਹ ਜਿਹੜਾ ਹੈਗਾ ਸਾਡੇ ਸਿੱਖ ਧਰਮ ਦੇ ਮੁਤਾਬਕ ਜਿਹੜਾ ਉਹ ਨਿਯਤ ਕੀਤਾ ਗਿਆ ਹੈ ਸਿੱਖ ਕੌਮ ਵੱਲੋਂ।
ਜੀ। ਹੂੰ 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 ਜੀ। ਹੂੰ
ਸੋ ਉਹਦਾ ਉਹਦਾ ਰੰਗ, ਉਹਦਾ ਕਲਰ ਜਿਹੜਾ ਹੈਗਾ ਅਤੇ ਉਹ ਇੱਕ ਹੈ ਜਾਂ ਦੋ ਹੈ ਜਾਂ ਕਿਹੜਾ ਹੈ, ਅਤੇ ਉਹ ਨਿਯਤ ਕੀਤਾ ਹੋਇਆ ਸਾਡੀ ਕੌਮ ਨੇ।
ਹੂੰ ਠੀਕ ਹੈ ਜੀ। ਤੇ ਨਿਸ਼ਾਨ ਸਾਹਿਬ ਆਪਣੇ ਪੰਥ ਦੇ ਵਿੱਚ ਕਦੋਂ ਆਇਆ, ਕਿ ਕਿਹੜੇ ਗੁਰੂ ਸਾਹਿਬਾਨਾਂ ਤੋਂ ਚੱਲਦਾ ਪਿਆ ਜਾਂ ਗੁਰੂ ਸਾਹਿਬਾਨਾਂ ਤੋਂ ਬਾਅਦ ਹੋਂਦ ਵਿੱਚ ਆਇਆ ਸੀ?
ਨਹੀਂ, ਬਾਅਦ ਵਿੱਚ ਨਹੀਂ ਆਇਆ, ਇਹ ਗੁਰੂ ਹਰਗੋਬਿੰਦ ਸਾਹਿਬ ਤੋਂ ਆਇਆ।
ਜੀ
ਕਿਉਂਕਿ ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੇ ਜਦੋਂ ਜੰਗਾਂ ਹੁੰਦੀਆਂ ਅਤੇ ਆਮ ਅਸੀਂ ਪਿਕਚਰਾਂ ਵੀ ਦੇਖਦੇ ਹਾਂ, ਹੋਰ ਵੀ ਇਤਿਹਾਸ ਵਿੱਚ ਤਸਵੀਰਾਂ ਵੀ ਦੇਖਦੇ ਹਾਂ, ਜਦੋਂ ਜੰਗ ਹੁੰਦੀ ਹੈ, ਫੌਜ ਜਦੋਂ ਅੱਗੇ ਵੱਧਦੀ ਹੈ, ਉਹਦੇ ਵਿੱਚ ਘੋੜਿਆਂ 'ਤੇ ਅੱਗੇ ਜਿਹੜੇ ਨੇ ਲੋਕ ਉਹ ਆਪਣਾ ਆਪਣਾ ਨਿਸ਼ਾਨ ਲੈ ਕੇ ਚੱਲਦੇ ਨੇ।
ਜੀ। ਹੂੰ ਹੂੰ ਹੂੰ
ਕਿਸੇ ਦਾ ਕੋਈ ਰੰਗ ਹੁੰਦਾ, ਕਿਸੇ ਦਾ ਕੋਈ।
ਜੀ।
ਉਹਨਾਂ ਵਿੱਚ ਇੱਕ ਰੰਗ ਹੁੰਦਾ ਚਿੱਟਾ, ਅਤੇ ਉਹ ਚਿੱਟਾ ਰੰਗ ਹਰੇਕ ਦੇ ਕੋਲੇ ਹੁੰਦਾ, ਅਤੇ ਉਹ ਜਿਸ ਵਕਤ ਜੰਗ ਖਤਮ ਕਰਨਾ ਚਾਹਣ ਅਤੇ ਉਹ ਚਿੱਟਾ ਰੰਗ ਲੈ ਕੇ ਅੱਗੇ ਵੱਧਦੇ ਆ, ਤਾਂ ਕਿ ਉਹਨਾਂ ਨੂੰ ਸਾਹਮਣੇ ਵਾਲਾ ਜਿਹੜਾ ਹੈਗਾ ਉਹਨੂੰ ਪਤਾ ਲੱਗ ਜਾਵੇ ਇਹ ਹੁਣ ਜੰਗ ਖਤਮ ਕਰਨਾ ਚਾਹੁੰਦੇ ਆ।
ਹੂੰ ਜੀ। ਹੂੰ ਠੀਕ ਹੈ ਜੀ।
ਹਰੇਕ ਦਾ ਕੋਈ ਰੰਗ ਹੁੰਦਾ। ਇਸ ਕਰਕੇ ਇਹ ਜਿਹੜਾ ਹੈਗਾ ਧਾਰਮਿਕ ਤੌਰ 'ਤੇ ਗੁਰੂ ਹਰਗੋਬਿੰਦ ਸਾਹਿਬ, ਕਿਉਂਕਿ ਉਹਨਾਂ ਨੇ ਵੀ ਫੌਜ ਬਣਾਈ ਹੈ ਅਤੇ ਜਿਸ ਵਕਤ ਉਹਨਾਂ ਨੇ ਫੌਜ ਦੀ ਸਿਰਜਣਾ ਕੀਤੀ ਹੈ, ਨੌਜਵਾਨਾਂ ਨੂੰ ਅਤੇ ਜੰਗਜੂ ਬਣਾਇਆ ਹੈ, ਅਤੇ ਉਸ ਵਕਤ ਉਹਨਾਂ ਨੇ ਫਿਰ ਇਹ ਨਿਸ਼ਾਨ ਸਾਹਿਬ ਹੋਂਦ ਵਿੱਚ ਲਿਆਂਦਾ।
ਹੂੰ ਹੂੰ ਇਹ ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ ਫਿਰ ਨਿਰੰਤਰ ਚੱਲਦਾ ਹੀ ਰਿਹਾ ਜਾਂ ਫਿਰ ਉਸ ਤੋਂ ਬਾਅਦ ਫਿਰ ਬਦਲਾਵ ਆਏ ਸੀ ਉਹ ਨਿਸ਼ਾਨ ਸਾਹਿਬ ਦੇ ਵਿੱਚ?
ਜੀ ਨਹੀਂ, ਅਤੇ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਅਦ ਨਿਰੰਤਰ ਚੱਲਦਾ ਰਿਹਾ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਨੇ ਜਿਸ ਵਕਤ ਆਪਣੀ ਥਾਂ 'ਤੇ ਗੁਰਤਾ ਗੱਦੀ ਉਹਨਾਂ ਨੇ ਬਖਸ਼ਿਸ਼ ਕੀਤੀ ਗੁਰੂ ਹਰਰਾਏ ਸਾਹਿਬ ਨੂੰ, ਅਤੇ ਉਹ ਬਾਈ ਸੌ ਘੋੜ ਸਵਾਰ ਨਾਲ ਰੱਖਦੇ ਸੀ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਅਦ ਸੱਤਵੇਂ ਪਾਤਸ਼ਾਹ।
ਹੂੰ ਜੀ
ਤੇ ਇਸੇ ਤਰ੍ਹਾਂ ਅੱਠਵੇਂ ਪਾਤਸ਼ਾਹ ਦੇ ਨਾਲ ਵੀ ਸਿੱਖ ਫੌਜਾਂ ਰਹੀਆਂ, ਨੌਵੇਂ ਪਾਤਸ਼ਾਹ ਦੇ ਨਾਲ ਵੀ ਜਿਹੜੇ ਸਿੱਖ ਸਿਪਾਹੀ ਰਹੇ ਨੇ, ਔਰ ਦਸਵੇਂ ਪਾਤਸ਼ਾਹ ਜਿਹੜੇ ਨੇ ਤੇ ਉਹਨਾਂ ਦਾ ਤਾਂ ਸਾਰੀ ਦੁਨੀਆ ਨੂੰ ਪਤਾ ਕਿ ਉਹਨਾਂ ਨੇ ਤਾਂ ਫਿਰ ਜਿਹੜਾ ਹੈਗਾ ਉਹਨਾਂ ਨੇ ਚੌਦਾਂ ਜੰਗਾਂ ਲੜੀਆਂ।
ਜੀ ਜੀ।
ਤੇ ਜਿਹੜਾ ਸਾਡਾ ਨਿਸ਼ਾਨ ਹੈ ਤੇ ਉਹ ਜਿਸ ਤਰ੍ਹਾਂ ਅਸੀਂ ਵੇਖਦੇ ਹਾਂ, ਉਹ ਉਸ ਵਕਤ ਤੋਂ ਹੀ ਚੱਲਾਂ ਦਾ, ਛੇਵੇਂ ਪਾਤਸ਼ਾਹ ਤੋਂ ਚੱਲਿਆ ਆਉਂਦਾ।
ਜੀ।
ਹਾਂਜੀ
ਜੇ ਗੱਲ ਆਪਾਂ ਕਰੀਏ ਸਿੰਘ ਸਾਹਿਬ ਕਿ ਨਿਸ਼ਾਨ ਸਾਹਿਬ ਦੀ, ਕਿ ਹਰ ਇੱਕ ਗੁਰੂ ਸਾਹਿਬ ਜੀ ਨੇ ਆਪਾਂ ਨੂੰ ਜੋ ਵੀ ਚੀਜ਼ ਬਖਸ਼ਿਸ਼ ਕੀਤੀ ਹੈ, ਉਹਦੇ ਮਗਰ ਬੜੇ ਕਾਰਨ ਰਹੇ ਨੇ ਕਿ ਗੁਰੂ ਸਾਹਿਬ ਨੇ ਆਪਾਂ ਨੂੰ ਕੁਝ ਵੀ ਦਿੱਤਾ, ਆਪਾਂ ਨੂੰ ਪੰਜ ਕਕਾਰ ਦਿੱਤੇ, ਉਹਦੇ ਪਿੱਛੇ ਵੀ ਬੜੇ ਵੱਡੇ ਵੱਡੇ ਕਾਰਨ ਰਹੇ ਸੀਗੇ।
ਜੀ,
ਤੇ ਨਿਸ਼ਾਨ ਸਾਹਿਬ ਦਾ ਕੀ ਕਾਰਨ ਸੀਗਾ ਕਿ ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ਿਸ਼ ਕੀਤਾ?
ਜੀ। ਨਿਸ਼ਾਨ ਸਾਹਿਬ ਦਾ ਜਿਸ ਤਰ੍ਹਾਂ ਮੈਂ ਆਪ ਜੀ ਨੂੰ ਦੱਸਿਆ ਕਿ ਇੱਕ ਜਿਹੜਾ ਹੈਗਾ ਨਿਸ਼ਾਨ ਸਾਹਿਬ ਤੇ ਇੱਕ ਤੇ ਜਿਸ ਤਰ੍ਹਾਂ ਅਸੀਂ ਜੰਗ 'ਚ ਜਾਂਦੇ ਹਾਂ, ਉਹਦੀ ਦੂਸਰਾ ਇੱਕ ਬਹੁਤ ਵੱਡਾ ਜਿਹੜਾ ਕਾਰਨ ਆ, ਇਹ ਗੁਰਦੁਆਰਾ ਜਿਹੜਾ ਹੋਏਗਾ ਤੇ ਉਸ ਗੁਰਦੁਆਰੇ ਦੇ ਵਿੱਚ ਨਿਸ਼ਾਨ ਸਾਹਿਬ ਜ਼ਰੂਰ ਹੋਵੇਗਾ।
ਹੂੰ ਜੀ ਜੀ ਜੀ
ਜਿਹੜੀ ਸਿੱਖ ਰਹਿਤ ਮਰਿਆਦਾ ਹੈ ਸਾਡੀ, ਉਹਦੇ ਵਿੱਚ ਇਸ ਦਾ ਜ਼ਿਕਰ ਕੀਤਾ ਹੋਇਆ ਹੈ।
ਜੀ ਜੀ।
ਤੇ ਉਹਦੇ ਵਿੱਚ ਜਿਹੜਾ ਗੁਰਦੁਆਰੇ ਸਿਰਲੇਖ ਦੇ ਹੇਠਾਂ ਡੱਡੇ ਅੱਖਰ ਦੇ ਹੇਠਾਂ ਉਹਨਾਂ ਨੇ ਇਹ ਗੱਲ ਨੂੰ ਲਿਖਿਆ ਹੈ ਗੁਰੂ ਸਾਹਿਬਾ ਰਹਿਤ ਮਰਿਆਦਾ ਦੇ ਵਿੱਚ ਕਿ ਜਿਹੜਾ ਨਿਸ਼ਾਨ ਸਾਹਿਬ ਹਰ ਗੁਰਦੁਆਰੇ ਦੇ ਵਿੱਚ ਉੱਚੀ ਥਾਂ ਤੇ ਹੋਣਾ ਚਾਹੀਦਾ ਹੈ।
ਹੂੰ
ਤੇ ਉਹਦਾ ਭਾਵ ਇਹ ਹੈ ਕਿ ਜਿੱਥੇ ਨਿਸ਼ਾਨ ਸਾਹਿਬ ਉੱਚਾ ਲੱਗਾ ਹੋਵੇ, ਕੋਈ ਮਜ਼ਲੂਮ ਉੱਥੇ ਸ਼ਰਨ ਲੈ ਸਕਦਾ ਵੀ ਇੱਥੇ ਗੁਰੂ ਦੇ ਸਿੱਖ ਰਹਿੰਦੇ ਨੇ, ਇੱਥੇ ਗੁਰੂ ਦਾ ਦਵਾਰ ਹੈ, ਤੇ ਕੋਈ ਲੋੜਵੰਦ ਉੱਥੇ ਆ ਸਕਦਾ, ਚਾਹੇ ਉਹ ਪੇਟ ਤੋਂ ਭੁੱਖਾ ਹੋਵੇ, ਚਾਹੇ ਉਹ ਕਿਸੇ ਦਾ ਸਤਾਇਆ ਹੋਵੇ, ਚਾਹੇ ਉਹਦੀ ਕਿਸੇ ਤਰ੍ਹਾਂ ਦੀ ਜ਼ਰੂਰਤ ਹੋਵੇ, ਉਹਦੀ ਮਜਬੂਰੀ ਹੋਵੇ।
ਹੂੰ ਜੀ ਹੂੰ
ਸਿੱਖ ਕੌਮ ਦੇ ਵਿੱਚ ਤੇ ਜਿਹੜਾ ਪਰਉਪਕਾਰ ਬਹੁਤ ਵੱਡੀ ਜਿਹੜੀ ਹੈ, ਪਰਉਪਕਾਰ ਦਾ ਹਰੇਕ ਸਿੱਖ ਦੇ ਅੰਦਰ ਗੁਰੂ ਸਾਹਿਬ ਨੇ ਇਹ ਗੁਣ ਭਰਿਆ ਹੋਇਆ।
ਹੂੰ
ਇਸ ਕਰਕੇ ਗੁਰਦੁਆਰਿਆਂ ਦੇ ਵਿੱਚ ਅੱਜ ਵੀ ਕਈ ਜਿੱਥੇ ਵੀ ਵੱਡੇ ਵੱਡੇ ਗੁਰਦੁਆਰੇ ਨੇ, ਸਥਾਨ ਨੇ, ਉੱਥੇ ਬਹੁਤ ਸਾਰੇ ਲੋਕ ਜਾਂਦੇ ਨੇ, ਕਿਸੇ ਦਾ ਪਰਸ ਨਿਕਲ ਗਿਆ, ਕਿਸੇ ਨੂੰ ਕੋਈ ਨੁਕਸਾਨ ਹੋ ਗਿਆ, ਉਹ ਜਾ ਕੇ ਕਹਿਣਗੇ ਕਿ ਸਾਡੀ ਮਦਦ ਕੀਤੀ ਜਾਵੇ।
ਹੂੰ
ਨਿਸ਼ਾਨ ਸਾਹਿਬ ਜਿੱਥੇ ਲੱਗਾ ਹੋਵੇਗਾ ਉੱਥੇ ਹਰ ਤਰ੍ਹਾਂ ਦੀ ਮਦਦ ਵੀ ਤੇ ਖਾਣਾ ਵੀ ਉੱਥੇ ਮਿਲੇਗਾ, ਸੌਣਾ ਵੀ ਮਿਲੇਗਾ। ਤੇ ਸਾਰੀਆਂ ਇਹ ਨਿਸ਼ਾਨ ਸਾਹਿਬ ਇਹ ਆਵਾਜ਼ਾਂ ਮਾਰਦਾ, ਇਹ ਬੁਲਾਉਂਦਾ ਹੈ ਦੂਰੋਂ ਲੋੜਵੰਦ ਦੀ ਮਦਦ ਵਾਸਤੇ ਕਿ ਇੱਥੇ ਗੁਰੂ ਦਾ ਦਰ ਹੈ, ਤੁਸੀਂ ਆ ਕੇ ਮਦਦ ਲੈ ਸਕਦੇ ਹੋ।
ਹੂੰ ਅ ਸਿੰਘ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਐਸ ਜੀ ਪੀ ਸੀ ਨੇ ਜਿਹੜਾ ਥੋੜ੍ਹੇ ਦਿਨ ਪਹਿਲਾਂ ਹੀ ਆਪਾਂ ਜੇ ਵੇਖੀਏ ਤਾਂ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਜਿਹੜੇ ਨਿਸ਼ਾਨ ਸਾਹਿਬ ਦੇ ਜਿਹੜੇ ਰੰਗਾਂ ਪ੍ਰਤੀ ਉਹਨਾਂ ਨੇ ਫੈਸਲੇ ਲਏ ਨੇ ਕਿ ਇੱਕ ਤਾਂ ਸੁਰਮਈ ਰੰਗ ਦਾ ਹੋ ਗਿਆ, ਮਰਿਆਦਾ ਅਨੁਸਾਰ ਉਹਨਾਂ ਨੇ ਜਿਵੇਂ ਗੱਲਬਾਤ ਕੀਤੀ ਹੈ ਕਿ ਇੱਕ ਤਾਂ ਸੁਰਮਈ ਰੰਗ ਦਾ, ਨੀਲੇ ਰੰਗ ਦਾ, ਇੱਕ ਉਹਨਾਂ ਨੇ ਬਸੰਤੀ ਰੰਗ ਦਾ ਆਖਿਆ ਆ, ਤੇ ਇੱਕ ਉਹਨਾਂ ਨੇ ਕੇਸਰੀ ਰੰਗ ਦਾ ਕਿਹਾ।
ਜੀ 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 ਹਾਂਜੀ ਜੀ
ਜਿਹੜਾ ਕੇਸਰੀ ਰੰਗ ਦਾ ਨਿਸ਼ਾਨ ਸਾਹਿਬ ਜੀ, ਉਹ ਕਹਿੰਦੇ ਕਿ ਆਪਣੀ ਮਰਿਆਦਾ ਅਨੁਸਾਰ ਨਹੀਂ ਹੈਗਾ ਉਹ, ਹਨਾ।
ਹਾਂਜੀ।
ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੇ ਮਰਿਆਦਾ ਦੇ ਵਿੱਚ ਅਸਲੀਅਤ ਦੇ ਵਿੱਚ ਨਹੀਂ ਸੀਗਾ ਕਿਤੇ, ਆਪਾਂ ਨੂੰ ਬਾਨਵੇਂ ਸਾਲ ਹੀ ਕਿਉਂ ਲੱਗ ਗਏ ਕਿ ਆਪਾਂ ਨਿਸ਼ਾਨ ਸਾਹਿਬ ਹੁਣ ਆ ਕੇ ਬਦਲਿਆ?
ਹਾਂਜੀ, ਉਹਦੇ 'ਚ ਬਾਨਵੇਂ ਸਾਲ ਇਸ ਤਰ੍ਹਾਂ ਲੱਗ ਗਿਆ ਵੀ ਕੋਈ ਵੀ ਕਾਰਨ ਰਿਹਾ ਹੋਵੇ।
ਜੀ।
ਤੇ ਇਹ ਤਕਰੀਬਨ ਜਿਹੜਾ ਹੈਗਾ ਤੇ ਅਠਾਰਾਂ ਸੌ ਉਣਾਹਠ ਤੋਂ ਲੈ ਕੇ ਤੇ ਉੱਨੀ ਸੌ ਵੀਹ ਦੇ ਵਿੱਚ ਤੱਕ ਤੇ ਜਿਹੜਾ ਹੈਗਾ ਇਹ ਸਮਾਂ ਸਾਡੀ ਕੌਮ ਦੇ ਵਿੱਚ ਤੇ ਨਿਸ਼ਾਨ ਸਾਹਿਬ ਦੇ ਪ੍ਰਤੀ ਤੇ ਇਹ ਇਹਦੇ ਵਿੱਚ ਸਾਡੇ ਇੱਕ ਜਾਣੇ ਅਣਜਾਣੇ ਭੁਲੇਖੇ ਦੇ ਵਿੱਚ ਨਿਸ਼ਾਨ ਸਾਹਿਬ ਦਾ ਜਿਹੜਾ ਹੈਗਾ ਕਲਰ ਉਹ ਚੇਂਜ ਹੋਇਆ, ਕਿਉਂਕਿ ਜਿਹੜੀ ਸਿੱਖ ਰਹਿਤ ਮਰਿਆਦਾ ਹੈ ਉਹ ਕੌਮ ਨੂੰ ਬਣਾਉਣੀ ਪਈ।
ਜੀ। ਹੂੰ ਹੂੰ
ਹਰੇਕ ਦੀ ਆਪਣੀ ਆਪਣੀ ਮਰਿਆਦਾ ਹੁੰਦੀ, ਇਹ ਦਾਇਰਾ ਹੁੰਦਾ।
ਜੀ। ਹੂੰ
ਮਰਿਆਦਾ ਇੱਕ ਵਾੜ ਹੈ ਤੇ ਜੇ ਖੇਤ ਨੂੰ ਵਾੜ ਨਾ ਹੋਵੇ ਤੇ ਉਹ ਉੱਜੜ ਜਾਂਦਾ ਹੈ।
ਹੂੰ
ਇਸ ਕਰਕੇ ਕੌਮ ਨੇ ਬਹੁਤ ਜ਼ਿਆਦਾ ਇਸ ਗੱਲ ਲਈ ਉਹਨੇ ਸੰਘਰਸ਼ ਕੀਤਾ, ਬਹੁਤ ਮਿਹਨਤ ਕੀਤੀ ਹੈ।
ਹੂੰ
ਬੜੇ ਬੜੇ ਜਿਹੜੇ ਕੌਮ ਦੇ ਸੁਹਿਰਦ ਵਿਦਵਾਨ ਸੀ, ਉਹਨਾਂ ਨੇ ਸਿੱਖ ਰਹਿਤ ਮਰਿਆਦਾ ਹੋਂਦ ਵਿੱਚ ਲਿਆਂਦੀ ਹੈ।
ਹੂੰ ਹੂੰ ਜੀ।
ਤੇ ਤਕਰੀਬਨ ਇਹਦੀ ਸ਼ੁਰੂਆਤ ਉੱਨੀ ਸੌ ਬੱਤੀ ਤੋਂ ਚੱਲੀ ਹੈ।
ਹੂੰ
ਜਿਹੜਾ ਤੁਸੀਂ ਕਿਹਾ ਕਿ ਇੰਨੇ ਸਾਲ ਕਿਉਂ ਲੱਗ ਗਏ, ਤੇ ਇਹਦੇ ਵਿੱਚ ਕਿਉਂਕਿ ਸਾਡੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਇਹਦਾ ਸੰਬੰਧ ਸਿਰਫ ਧਰਮ ਨਾਲ ਹੀ ਨਹੀਂ ਹੈ, ਨਾਲ ਰਾਜਨੀਤੀ ਨਾਲ ਵੀ ਹੈ।
ਜੀ। ਜੀ। ਮੀਰੀ ਅਤੇ ਪੀਰੀ ਦਾ ਸਿਧਾਂਤ ਜਿਹੜਾ ਗੁਰੂ ਸਾਹਿਬ ਨੇ ਦਿੱਤਾ, ਉਹਦੇ ਤੇ ਚੱਲ ਰਿਹਾ ਹੈ।
ਤੇ ਉਹ ਜਿਹੜਾ ਜੀ, ਉਹਦੇ 'ਚ ਰਾਜਨੀਤੀ ਦੇ ਕਰਕੇ ਕੋਈ ਕਾਰਨ ਹੋ ਸਕਦੇ ਨੇ, ਕਿਉਂਕਿ ਇਹ ਮੈਂ ਬੇਨਤੀ ਕਰਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿਹੜਾ ਹੈਗਾ ਉਦੋਂ ਤੱਕ ਕੋਈ ਇੱਦਾਂ ਦਾ ਨਿਸ਼ਾਨ ਸਾਹਿਬ ਦੇ ਵਿੱਚ ਬਦਲਾਅ ਦੀ ਗੱਲ ਨਹੀਂ ਹੈ, ਕੋਈ ਵੀ ਨਹੀਂ ਹੈ।
ਜੀ। ਜੀ। ਹੂੰ
ਤੇ ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ, ਅਕਾਲ ਤਖਤ ਸਾਹਿਬ ਹੈ ਸਾਡਾ ਤੇ ਦਰਬਾਰ ਸਾਹਿਬ ਹੈ, ਉਹਨਾਂ ਦੇ ਵਿਚਕਾਰ ਇੱਕ ਬੁੰਗਾ ਹੁੰਦਾ ਸੀ ਸੰਤੋਖ ਦਾਸ ਮਹੰਤ ਦਾ।
ਜੀ।
ਉਹ ਬੁੰਗਾ ਜਿਹੜਾ ਵਿਚਕਾਰ ਸੀ, ਬਹੁਤ ਸਾਰੇ ਬੁੰਗੇ ਸੀ, ਕਿਤੇ ਇਤਿਹਾਸ ਪੜ੍ਹ ਕੇ ਦੇਖਿਓ, ਦਰਬਾਰ ਸਾਹਿਬ ਅਕਾਲ ਤਖਤ ਦੇ ਦੁਆਲੇ ਬੜੇ ਬੁੰਗੇ ਸੀ।
ਹੂੰ
ਆ ਥੋੜ੍ਹਾ ਜਿਹਾ ਸਮਾਂ ਪਹਿਲਾਂ ਇੱਕ ਪੁਟਾਈ ਖੁਦਾਈ ਦੇ ਦੌਰਾਨ ਬੁੰਗਾ ਵੀ ਥੱਲਿਓਂ ਬਿਲਡਿੰਗਾਂ ਨਿਕਲੀਆਂ ਸੀ, ਉਹ ਸਾਰੇ ਬੁੰਗੇ ਸੀਗੇ।
ਜੀ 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 ਜੀ।
ਤੇ ਉਹ ਜਿਹੜਾ ਸੰਤੋਖ ਦਾਸ ਦਾ ਬੁੰਗਾ ਸੀ ਉਦਾਸੀ ਦਾ ਸੀਗਾ।
ਹੂੰ
ਉਹਨੇ ਆਪਣਾ ਜਿਹੜਾ ਭਗਵੇਂ ਰੰਗ ਦਾ ਉਹਨੇ ਆਪਣਾ ਜਿਹੜਾ ਹੈਗਾ ਆ ਕੇਸਰੀ ਰੰਗ, ਭਗਮਾ ਰੰਗ ਜਿਹੜਾ ਹੈ, ਤੇ ਭਗਵੇਂ ਤੇ ਕੇਸਰੀ 'ਚ ਬਹੁਤਾ ਜ਼ਿਆਦਾ ਜਿਹੜਾ ਹੈਗਾ ਫਰਕ ਨਹੀਂ ਲੱਗਦਾ।
ਹੂੰ
ਇਸ ਕਰਕੇ ਕਈ ਭਗਵੇਂ ਦੀ ਜਗ੍ਹਾ ਕੇਸਰੀ ਲੈ ਲੈਂਦੇ, ਕੇਸਰੀ ਜਗ੍ਹਾ ਭਗਵਾਂ ਲੈ ਲੈਂਦੇ ਨੇ।
ਜੀ।
ਤੇ ਉਹ ਜਿਹੜਾ ਨਿਸ਼ਾਨ ਸੀਗਾ ਉਹਨੇ ਆਪਣਾ ਝੰਡਾ ਲਾਇਆ ਹੋਇਆ ਸੀਗਾ ਦਰਬਾਰ ਸਾਹਿਬ ਤੇ ਅਕਾਲ ਤਖਤ ਦੇ ਵਿਚਕਾਰ ਉਹਦਾ ਬੁੰਗਾ ਸੀ।
ਜੀ। ਹੂੰ
ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਸੁਪੁੱਤਰ ਸੀ ਕੰਵਰ ਨੌ ਨਿਹਾਲ ਸਿੰਘ, ਉਹ ਇੱਕ ਵਾਰ ਜਦੋਂ ਇੱਥੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦਰਸ਼ਨਾਂ ਨੂੰ ਆਇਆ ਤੇ ਉਹਨੇ ਦੇਖਿਆ ਵੀ ਇਹ ਮਹੰਤ ਜੀ ਦੇ ਡੇਰੇ ਦਾ ਜਿਹੜਾ ਹੈਗਾ ਇਹ ਝੰਡਾ ਟੁੱਟ ਗਿਆ, ਹਵਾ ਦੇ ਨਾਲ ਟੁੱਟ ਗਿਆ ਹੈ।
ਜੀ। ਹੂੰ ਹੂੰ
ਤੇ ਉਹਨੇ ਕਿਹਾ ਵੀ ਇਹਨੂੰ ਇਹਦੀ ਰਿਪੇਅਰ ਕਰਾਈ ਜਾਵੇ।
ਜੀ।
ਤੇ ਉਹ ਜਦੋਂ ਉਹਦੀ ਰਿਪੇਅਰ ਕਰਾਈ ਤੇ ਉਹਨਾਂ ਨੇ ਉਹਨੂੰ ਪੱਕਾ ਕਰਾਤਾ, ਕਹਿੰਦੇ ਕੋਈ ਨਹੀਂ ਬਾਬਾ ਜੀ ਪੱਕਾ ਕਰਾ ਦਿੰਦੇ। ਪਹਿਲਾਂ ਜਿੱਦਾਂ ਬਾਂਸ ਦਾ ਹੋ ਸਕਦਾ ਜਾਂ ਕਿਸੇ ਵੀ ਤਰ੍ਹਾਂ ਹੈ ਨਾ, ਉਹ ਪੱਕਾ ਕਰਾਇਆ।
ਜੀ ਜੀ।
ਤੇ ਉਹਦੇ ਉਹਦਾ ਪੱਕਾ ਕਰਾਉਣ ਦੇ ਨਾਲ ਸਮਾਂ ਆਉਣ ਦੇ ਨਾਲ ਪੈਣ ਦੇ ਨਾਲ ਜਿੱਦਾਂ ਮੰਨ ਲਓ ਇੱਕ ਰਿਪੇਅਰ ਲਈ ਲਾਤਾ, ਇੱਕ ਪਹਿਲਾਂ ਲਾਇਆ, ਉਹ ਜੇ ਦੂਜਾ ਲਾਇਆ ਤਾਂ ਉਹ ਵੀ ਰਹਿ ਗਿਆ। ਉਹ ਕਹਿੰਦੇ ਦੋਨੋਂ ਰਹਿਣ ਦਿਓ। ਉਹਦੇ 'ਚ ਕੀ ਹੋਇਆ, ਉਹਨੂੰ ਮੀਰੀ ਪੀਰੀ ਦਾ ਕਹਿਣ ਲੱਗ ਗਏ।
ਜੀ।
ਇਹਦਾ ਕੋਈ ਜਿਹੜਾ ਆਪਾਂ ਕਹੀਏ ਕੋਈ ਉਸ ਤਰ੍ਹਾਂ ਦਾ ਕੋਈ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਦਾ ਤੇ ਅਸੀਂ ਜੋੜ ਲੈਂਦੇ ਹਾਂ ਵੈਸੇ ਗੁਰੂ ਸਾਹਿਬ ਦੀਆਂ ਦੋ ਤਲਵਾਰਾਂ ਦੇ ਨਾਲ, ਪਰ ਇਹਦਾ ਉਹਦੇ ਨਾਲ ਕੋਈ ਸੰਬੰਧ ਹੈ ਨਹੀਂਗਾ ਦੇਖਿਆ ਜਾਵੇ ਤਾਂ।
ਤੇ ਜੇ ਨਹੀਂ ਸੀਗਾ ਤੇ ਫਿਰ ਐਸਜੀਪੀਸੀ ਨੇ ਆਪਾਂ ਨੂੰ ਇਹ ਹੁਣ ਤੱਕ ਇਹ ਕਿਉਂ ਦੱਸਿਆ ਗਿਆ ਕਿ ਇਹ ਮੀਰੀ ਪੀਰੀ ਤੇ ਨਿਸ਼ਾਨ ਸਾਹਿਬ ਨੇ?
ਬਹੁਤ ਸਾਰੀਆਂ ਗੱਲਾਂ ਸਾਡੀ ਕੌਮ ਦੇ ਵਿੱਚ ਜਿਹੜੀਆਂ ਜਿੱਦਾਂ ਚੱਲੀਆਂ ਆਉਂਦੀਆਂ, ਜਿਹਦੀ ਪਿਰਤ ਪੈ ਗਈ ਉਹੀ ਚਲਾਈ ਜਾਂਦੇ ਨੇ।
ਜੀ। ਹੂੰ ਜੀ।
ਸੋ ਮੈਂ ਬੇਨਤੀ ਕਰਨ ਲੱਗਾ ਸੀਗਾ ਵੀ ਜਦੋਂ ਉਹ ਜਿਹੜਾ ਹੈਗਾ ਨਿਸ਼ਾਨ ਸਾਹਿਬ ਜਿਹੜਾ ਹੈਗਾ ਸਾਡਾ ਸਿੱਖ ਰਹਿਤ ਮਰਿਆਦਾ ਜਦੋਂ ਬਣ ਗਈ, ਉਹ ਤੋਂ ਬਾਅਦ ਉਹਦੇ ਵਿੱਚ ਲਿਖ ਦਿੱਤਾ ਕਿ ਨਿਸ਼ਾਨ ਸਾਹਿਬ ਦਾ ਰੰਗ ਸੁਰਮਈ ਹੋਣਾ ਚਾਹੀਦਾ ਤੇ ਜਾਂ ਬਸੰਤੀ ਹੋਣਾ ਚਾਹੀਦਾ।
ਜੀ। ਹੂੰ ਜੀ। ਜੀ।
ਤੇ ਉਦੋਂ ਦਾ ਲਿਖਿਆ ਕਿੰਨਾ ਸਮਾਂ ਹੋ ਗਿਆ, ਕਿੰਨਾ ਸਮਾਂ ਹੋ ਗਿਆ, ਤੇ ਲੇਕਿਨ ਸਾਡੀ ਰਹਿਤ ਮਰਿਆਦਾ ਲਾਗੂ ਨਹੀਂ ਹੋ ਸਕੀ ਪੂਰੀ ਤਰ੍ਹਾਂ।
ਹੂੰ ਹੂੰ
ਸਾਡੀ ਸਿੱਖ ਰਹਿਤ ਮਰਿਆਦਾ ਉਹ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਸਕੀ, ਕਿਉਂਕਿ ਰਾਜਨੀਤਿਕ ਪ੍ਰਭਾਵ, ਹੋਰ ਜਿਹੜੇ ਡੇਰਾਵਾਦ ਆ ਉਹਨਾਂ ਦਾ ਪ੍ਰਭਾਵ ਤੇ ਆਪਣੇ ਆਪਣੇ ਡੇਰਿਆਂ ਦਾ ਪ੍ਰਭਾਵ ਹੋਣ ਕਰਕੇ, ਰਾਜਨੀਤਿਕ ਪ੍ਰਭਾਵ ਹੋਣ ਕਰਕੇ ਉਹਨੇ ਸਿੱਖ ਰਹਿਤ ਮਰਿਆਦਾ ਨੂੰ ਅੱਜ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਅਸੀਂ ਕਰ ਸਕੇ ਜਾਂ ਕਰਾ ਸਕੇ।
ਹੂੰ
ਤੇ ਉਹਦੇ ਵਿੱਚ ਇਹ ਗੱਲ ਹੋਈ ਕਿ ਜਿੱਦਾਂ ਜਿਹੜੀ ਹੈਗੀ ਆ ਇਹ ਸਿੱਖ ਰਹਿਤ ਮਰਿਆਦਾ ਦਾ ਇੱਕ ਹਿੱਸਾ ਹੈ, ਚਾਹੇ ਉਹਦਾ ਕੋਈ ਵੀ ਕਾਰਨ ਰਿਹਾ ਹੋਵੇ ਵੀ ਨੱਬੇ ਸਾਲ ਲੱਗ ਗਏ ਜਾਂ ਇੰਨੇ ਸਾਲ ਲੱਗ ਗਏ, ਹੈ ਨਾ। ਤੇ ਮੈਂ ਇਹ ਸਮਝਦਾ ਕੋਈ ਵੀ ਕਾਰਨ ਰਿਹਾ ਹੋਵੇ, ਚਾਹੇ ਇਹਦੇ ਪਿੱਛੇ ਰਾਜਨੀਤਿਕ ਕਾਰਨ ਹੋਵੇ ਕਿ ਇੱਕਦਮ ਕਿਸ ਤਰ੍ਹਾਂ ਇਹ ਕਰ ਦਿੱਤਾ ਕਿ ਇਹ ਜੀ ਸਾਡਾ ਕਿ ਕੇਸਰੀ ਨਿਸ਼ਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡਾ ਹੈ ਨਹੀਂ ਇਹ, ਇਹ ਬ੍ਰਾਹਮਣੀ ਹੈ, ਰਾਜਪੂਤੀ ਹੈ, ਜਾਂ ਇਹਨੂੰ ਅਸੀਂ ਕਹਿ ਸਕਦੇ ਹਾਂ ਵੀ ਇਹ ਕੋਈ ਸਾਡਾ ਸਿੱਖੀ ਨਿਸ਼ਾਨ ਨਹੀਂ ਹੈ।
ਹੂੰ ਜੀ। ਹੂੰ ਹੂੰ
ਇਤਿਹਾਸ ਵਿੱਚ ਕਿਤੇ ਵੀ ਇਹਦਾ ਜ਼ਿਕਰ ਨਹੀਂ ਮਿਲਦਾ, ਚਾਹੇ ਰਾਜਨੀਤੀ ਹੈ ਚਾਹੇ ਕੁਛ ਹੈ। ਸਾਨੂੰ ਇਸੇ ਗੱਲ ਦੀ ਬਹੁਤ ਖੁਸ਼ੀ ਹੈ ਕਿ ਦੇਰ ਆਏ ਦਰੁਸਤ ਆਏ, ਤੇ ਵਧੀਆ ਹੋ ਗਿਆ ਇਹ ਵੀ ਜਿਹੜਾ ਸਾਡਾ ਨਿਸ਼ਾਨ ਸਾਹਿਬ ਦਾ ਇਹ ਹੈਗਾ ਫੈਸਲਾ ਵੀ ਇਹ ਜਥੇਦਾਰ ਅਕਾਲ ਤਖਤ ਸਾਹਿਬ ਨੇ ਇਹ ਕਰਿਆ, ਸ਼੍ਰੋਮਣੀ ਕਮੇਟੀ ਨੇ ਕੀਤਾ, ਇਹਦਾ ਅਸੀਂ ਸਵਾਗਤ ਕਰਦੇ ਹਾਂ ਤੇ ਇਹਨੂੰ ਅਸੀਂ ਖੁਸ਼ੀ-ਖੁਸ਼ੀ, ਬਹੁਤ ਸਾਨੂੰ ਬਹੁਤ ਚਿਰ ਦਾ ਇਹ ਡਾਊਟ ਸੀਗਾ, ਕਿਉਂਕਿ ਅਸੀਂ ਦੇਖਦੇ ਸੀ ਗੁਰਦੁਆਰਿਆਂ ਦੇ ਵਿੱਚ ਜਦੋਂ ਜਿਹੜਾ ਹੈਗੇ ਇਹ ਨਿਸ਼ਾਨ ਆ, ਇਹਦਾ ਕਦੇ ਭਗਵਾਂ ਹੀ ਜਿਹਾ ਤਕਰੀਬਨ ਰਲਦਾ ਮਿਲਦਾ ਜਿਹਾ ਆ ਗਿਆ, ਕਦੇ ਉਹ ਆ ਗਿਆ।
ਹੂੰ ਜੀ। ਹੂੰ ਹੂੰ
ਮਨ 'ਚ ਲੱਗਦਾ ਸੀ ਵੀ ਇਹ ਕੀ, ਇਹ ਨਹੀਂ ਹੋਣਾ ਚਾਹੀਦਾ, ਪਰ ਮਨ ਨੂੰ ਬਹੁਤ ਖੁਸ਼ੀ ਹੋਈ ਇਹ ਦੇਖ ਕੇ ਜਦੋਂ ਅਕਾਲ ਤਖਤ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਫੈਸਲਾ ਲਿਆ ਗਿਆ।
ਹੂੰ
ਬਹੁਤ ਹੀ ਸ਼ਲਾਘਾਯੋਗ ਫੈਸਲਾ ਹੈ।
ਹੂੰ ਇੱਕ ਸਿੰਘ ਸਾਹਿਬ, ਜਿਵੇਂ ਆਪਾਂ ਸਾਰੀ ਗੱਲ ਹੁਣ ਮਰਿਆਦਾ ਦੀ ਕੀਤੀ, ਪੰਥ ਦੀ ਮਰਿਆਦਾ ਦੀ, ਮੈਨੂੰ ਪਹਿਲਾਂ ਤੁਸੀਂ ਇਹ ਦੱਸੋ ਕਿ ਜਿਹੜੀ ਮਰਿਆਦਾ ਹੈ ਉਹ ਕਦੋਂ ਲਿਖੀ ਗਈ, ਕਿਹਨੇ ਲਿਖੀ ਅਤੇ ਮਰਿਆਦਾ ਦੇ ਅਰਥ ਕੀ ਹੁੰਦੇ ਹਨ?
ਮਰਿਆਦਾ ਦਾ ਅਰਥ ਇਹ ਹੈ ਜੀ, ਕਿਸੇ ਚੀਜ਼ ਨੂੰ ਉਹਨੂੰ ਅਸੀਂ ਦਾਇਰੇ ਦੇ ਵਿੱਚ ਲਿਆਉਣਾ।
ਜੀ।
ਜੇ ਹੁਣ ਅੱਗ ਹੈ, ਉਹ ਖੁੱਲ੍ਹੇ 'ਚ ਬਲਦੀ ਹੈ ਤੇ ਬਹੁਤ ਕੁ ਤਬਾਹੀ ਕਰਦੀ ਹੈ।
ਹੂੰ
ਜੇ ਉਹ ਚੁੱਲ੍ਹੇ 'ਚ ਬਲਦੀ ਹੈ ਤੇ ਉਹ ਅੱਗ ਨਾਲ ਅਸੀਂ ਕੁਛ ਬਣਾਉਂਦੇ ਹਾਂ।
ਜੀ।
ਇਸੇ ਤਰ੍ਹਾਂ ਪਾਣੀ ਹੈ ਤੇ ਇਸੇ ਤਰ੍ਹਾਂ ਹਵਾ ਹੈ, ਜਦੋਂ ਅਸੀਂ ਉਹਨੂੰ ਦਾਇਰੇ 'ਚ ਲਿਆਉਂਦੇ ਹਾਂ।
ਜੀ।
ਤੇ ਇਸੇ ਤਰ੍ਹਾਂ ਜਿਹੜੀ ਸਿੱਖ ਕੌਮ ਹੈ ਤੇ ਇਹ ਪਹਿਲਾਂ ਤੋਂ ਹੀ ਮਰਿਆਦਾ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਹੈ, ਮਰਿਆਦਾ 'ਚ ਹੀ ਚੱਲਦੀ ਰਹੀ ਹੈ।
ਹੂੰ
ਜਦੋਂ ਅਸੀਂ ਰਹਿਤਨਾਮੇ ਪੜ੍ਹਦੇ ਹਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਨਾਂ 'ਤੇ ਤੇ ਗੁਰੂ ਸਾਹਿਬ ਦੇ ਸਿੱਖਾਂ ਦੇ ਲਿਖੇ ਹੋਏ ਰਹਿਤਨਾਮੇ, ਤੇ ਉਹ ਰਹਿਤਨਾਮੇ ਜਿਹੜੇ ਆ ਤੇ ਉਹ ਤੋਂ ਇਲਾਵਾ ਜੋ ਸਿੱਖਾਂ ਦੀ ਮਰਿਆਦਾ ਹੈ ਉਹਨਾਂ ਵਿੱਚ ਚੱਲੀ ਆਉਂਦੀ ਸੀ।
ਜੀ। ਜੀ। ਹੂੰ
ਲੇਕਿਨ ਇਹਨੂੰ ਬਣਾਉਣ ਦੀ ਲੋੜ ਕਿਉਂ ਪਈ, ਤੁਹਾਡਾ ਸਵਾਲ ਇਹ ਹੈ।
ਹੂੰ
ਉਹਦਾ ਕਾਰਨ ਇਹ ਪਿਆ ਕਿਉਂਕਿ ਜਿਹੜਾ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਗੁਰੂ ਸਾਹਿਬ ਨੇ ਦਿੱਤੀ ਹੈ, ਉਹਨਾਂ ਤੋਂ ਬਾਅਦ ਤੇ ਸਮਾਂ ਆਉਂਦਾ ਗਿਆ ਤੇ ਇਸ ਤਰ੍ਹਾਂ ਦਾ ਸਮਾਂ ਇੱਕ ਵਾਰੀ ਕੌਮ ਤੇ ਆ ਗਿਆ ਕਿ ਤਕਰੀਬਨ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ, ਉਹਨਾਂ ਨੂੰ ਘਰਾਂ ਵਿੱਚ ਰਹਿਣਾ ਔਖਾ ਹੋ ਗਿਆ, ਉਹਨੇ ਘਰ-ਬਾਰ ਛੱਡ ਕੇ ਜੰਗਲਾਂ ਚਲੇ ਗਏ।
ਜੀ। ਹੂੰ
ਉਹ ਨੱਬੇ ਸਾਲ ਦਾ ਸਮਾਂ ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਮਹੰਤਾਂ ਕੋਲ ਰਿਹਾ, ਮਹੰਤਾਂ ਕੋਲ ਰਿਹਾ, ਮਹੰਤਾਂ ਨੇ ਮਨਮਤਾਂ ਵਿੱਚ ਫੈਲਾ ਦਿੱਤੀਆਂ, ਆਪਣੀ ਮਰਜ਼ੀ ਨਾਲ ਨਿਸ਼ਾਨ ਸਾਹਿਬ ਜਿਹੜੇ ਆ ਰੰਗ ਬਰੰਗ ਉਹਨਾਂ ਨੇ ਕੀਤਾ ਸਾਰਾ ਕੁਝ।
ਹੂੰ ਜੀ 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 ਹੂੰ ਹੂੰ
ਉਹਨਾਂ ਦੀ ਪਾਈ ਹੋਈ ਪਿਰਤ ਅਸੀਂ ਅਜੇ ਤੱਕ ਨਹੀਂ ਤੋੜ ਸਕੇ।
ਜੀ।
ਇਸ ਕਰਕੇ ਜਦੋਂ ਕੌਮ ਨੇ ਦੇਖਿਆ ਕਿ ਇਹ ਤਾਂ ਬਹੁਤ ਘਾਣ ਹੁੰਦਾ, ਤੁਹਾਨੂੰ ਪਤਾ ਹੈ ਕਿ ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਲੈਣ ਲਈ ਕਿੰਨੀਆਂ ਕੁਰਬਾਨੀਆਂ ਕਰਨੀਆਂ ਪਈਆਂ, ਮਹੰਤ ਕਾਬਜ਼ ਹੋਏ, ਤੇ ਜ ਫਿਰ ਕੌਮ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਜਿਹੜੀ ਰਹਿਤ ਮਰਿਆਦਾ ਉਹਦੀ ਇੱਕ ਕਾਪੀ ਤਿਆਰ ਕਰਨੀ ਚਾਹੀਦੀ ਜਿਹੜੀ ਹਰ ਇੱਕ ਸਿੱਖ ਨੂੰ ਪਤਾ ਲੱਗੇ।
ਹੂੰ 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 ਜੀ ਜੀ ਜੀ।
ਤਾਂ ਕਰਕੇ ਇਹ ਉੱਨੀ ਸੌ ਬੱਤੀ ਦੇ ਵਿੱਚ ਤੇ ਜਿਹੜੀ ਸਿੱਖ ਰਹਿਤ ਮਰਿਆਦਾ ਹੈ ਜੀ ਤੇ ਇਹ ਹੋਂਦ ਵਿੱਚ ਲਿਆਂਦੀ ਗਈ, ਤੇ ਇਹਦਾ ਤਕਰੀਬਨ ਪੰਤਾਲੀ ਤੱਕ, ਉੱਨੀ ਸੌ ਬੱਤੀ ਤੋਂ ਲੈ ਕੇ ਪੰਤਾਲੀ ਤੱਕ ਇਹਦੀਆਂ ਮੀਟਿੰਗਾਂ ਹੋਈਆਂ।
ਹੂੰ ਜੀ ਜੀ। ਹੂੰ
ਜਦੋਂ ਤੁਸੀਂ ਸਿੱਖ ਰਹਿਤ ਮਰਿਆਦਾ ਪੜ੍ਹੋਗੇ, ਸਭ ਤੋਂ ਪਹਿਲਾਂ ਉਹਦੇ ਵਿੱਚ ਵੇਰਵੇ ਲਿਖੇ ਹੋਏ ਆ, ਕਦੋਂ ਕਦੋਂ ਮੀਟਿੰਗ ਹੋਈ, ਕਿਹੜੀ ਤਰੀਕ ਨੂੰ ਹੋਈ, ਤੇ ਉਹਦੇ ਵਿੱਚ ਇਹ ਉਹਨੂੰ ਖਰੜਾ ਵੀ ਕਿਹਾ ਗਿਆ ਕਿ ਇਹ ਸਾਰੀ ਜਿਹੜੀ ਉਹ ਜਾਣੀ ਕਿ ਉਹਨਾਂ ਵਿਦਵਾਨਾਂ ਨੇ ਲਿਖ ਕੇ ਉਹ ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸੀਗੇ, ਸ਼੍ਰੋਮਣੀ ਕਮੇਟੀ ਵੀ ਸੀਗੀ, ਤੇ ਅਕਾਲ ਤਖਤ ਦੇ ਜਿੱਥੇ ਜਥੇਦਾਰ ਸੀਗੇ ਉੱਥੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸੀਗੇ, ਤੇ ਧਰਮ ਪ੍ਰਚਾਰ ਕਮੇਟੀ ਸੀ, ਉਹਨਾਂ ਸਾਰਿਆਂ ਨੂੰ ਉਹਨਾਂ ਵਿਦਵਾਨਾਂ ਨੇ ਲਿਖ ਕੇ ਦਿੱਤਾ ਤੇ ਉਹਨਾਂ ਨੇ ਦੱਸਿਆ ਵੀ ਆਹ ਮਰਿਆਦਾ ਇਸ ਤਰ੍ਹਾਂ ਦੇ ਅਸੀਂ ਗੁਰਮਤ ਨੂੰ ਅੱਗੇ ਰੱਖ ਕੇ ਬਣਾਈ ਹੈ।
ਹੂੰ ਹੂੰ ਜੀ। ਹੂੰ ਜੀ।
ਸ- ਕੌਮ ਦੇ ਵਿਦਵਾਨ ਤੇ ਸਾਧੂ ਮਹਾਤਮਾ ਜਿੰਨੇ ਵੀ ਗੁਰਸਿੱਖ, ਬਹੁਤ ਸਾਰਿਆਂ ਦਾ ਇਕੱਠ, ਤੁਸੀਂ ਨਾਂ ਆਪ ਉਹ 'ਚ ਪੜ੍ਹ ਸਕਦੇ ਹੋ।
ਜੀ।
ਉਹ ਇਕੱਠ ਹੋਇਆ। ਉਹ ਤੋਂ ਬਾਅਦ ਇਹ ਫਿਰ ਸ਼੍ਰੋਮਣੀ ਕਮੇਟੀ ਨੇ ਛੱਤੀ ਨੂੰ ਤੇ ਸ਼੍ਰੋਮਣੀ ਕਮੇਟੀ ਦਾ ਮਤਾ ਨੰਬਰ ਇੱਕ ਸੌ ਉਣੰਜਾ ਬਾਰਾਂ ਦਸ ਛੱਤੀ ਸਲਾਹਕਾਰ ਕਮੇਟੀ, ਤੇ ਉਸ ਤੋਂ ਬਾਅਦ ਸੱਤ ਇੱਕ ਪੰਤਾਲੀ, ਤੇ ਉਹਦੇ ਵਿੱਚ ਜਿਹੜੀ ਇਹਨਾਂ ਦੀ ਮੀਟਿੰਗ ਹੋਈ ਆਖਰੀ, ਜਿਹਦੇ ਵਿੱਚ ਉਹਨਾਂ ਨੇ ਤੇ ਇਹ ਕਿਹਾ ਕਿ ਤੁਸੀਂ ਇਹਦੇ 'ਚ ਵਾਧਾ ਘਾਟਾ ਜੋ ਵੀ ਕਰਨਾ ਚਾਹੋ ਤੇ ਕਰੋ।
ਜੀ। ਜੀ। ਹੂੰ ਹੂੰ।
ਸ਼੍ਰੋਮਣੀ ਕਮੇਟੀ ਨੇ ਪ੍ਰਵਾਨਗੀ ਦਿੱਤੀ ਤੇ ਉਹ ਪ੍ਰਵਾਨਗੀ ਦੀ ਜਿਹੜੀ ਮਿਤੀ ਹੈ ਤਿੰਨ ਦੋ ਉੱਨੀ ਸੌ ਪੰਤਾਲੀ ਹੈ, ਮਤਾ ਨੰਬਰ ਸਤਾਨਵੇਂ ਹੈ।
ਜੀ।
ਤੇ ਜਿੱਥੇ ਸ਼੍ਰੋਮਣੀ ਕਮੇਟੀ ਨੇ ਪ੍ਰਵਾਨਗੀ ਦਿੱਤੀ ਹੈ ਸਿੱਖ ਰਹਿਤ ਮਰਿਆਦਾ ਨੂੰ, ਉੱਥੇ ਮੈਂ ਬੇਨਤੀ ਕਰਾਂ ਕਿ ਜਿਹੜੀ ਜਿਹੜੀ ਕਮੇਟੀ ਹੈ, ਧਾਰਮਿਕ ਸਲਾਹਕਾਰ ਕਮੇਟੀ ਹੈ, ਸ਼੍ਰੋਮਣੀ ਕਮੇਟੀ ਹੈ, ਤੋਂ ਉਹ ਤੋਂ ਇਲਾਵਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਸ ਵਕਤ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ, ਦਰਬਾਰ ਸਾਹਿਬ ਦੇ ਜਿਹੜੇ ਹੈੱਡ ਗ੍ਰੰਥੀ ਉੱਥੇ ਸਿੰਘ ਸਾਹਿਬ ਗਿਆਨੀ ਅਛਰ ਸਿੰਘ ਜੀ, ਉਹ ਉੱਥੇ ਮੌਜੂਦ ਸੀ, ਉਹਨਾਂ ਨੇ ਇਸ ਗੱਲ ਦੀ ਪ੍ਰਵਾਨਗੀ ਦਿੱਤੀ ਹੈ।
ਜੀ। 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 ਜੀ।
ਕਈ ਸੰਗਤ ਨੂੰ ਭੁਲੇਖਾ ਪਾਇਆ ਜਾ ਰਿਹਾ ਕਿ ਇਹ ਤਾਂ ਖਰੜਾ ਹੈ, ਇਹ ਕਿਹੜੀ ਮਰਿਆਦਾ ਹੈ।
ਹੂੰ ਮੈਂ ਚਾਹੁੰਦਾ ਕਿ ਸੰਗਤ ਨੂੰ ਆਪਾਂ ਦੱਸੀਏ ਕਿ ਖਰੜ ਦਾ ਮਤਲਬ ਕੀ ਹੁੰਦਾ ਹੈ।
ਖਰੜੇ ਦਾ ਮਤਲਬ ਜਿਸ ਤਰ੍ਹਾਂ ਇੱਕ ਅਸੀਂ ਕੱਚਾ ਚਿੱਠਾ ਤਿਆਰ ਕਰ ਲਿਆ ਤੇ ਉਹਨੂੰ ਤਿਆਰ ਕਰਕੇ ਦੇ ਦਿੱਤਾ ਜੀ, ਆਹ ਤੁਸੀਂ ਇਹਨੂੰ ਵਾਚ ਲਓ, ਤੇ ਜੇ ਉਹਨੂੰ ਅਸੀਂ ਠੀਕ ਲੱਗਦਾ ਹੈ ਤੇ ਉਹਨੂੰ ਪ੍ਰਵਾਨਗੀ ਦੇ ਦਿੱਤੀ ਜਾਵੇ।
ਜੀ। ਜੀ। ਠੀਕ ਹੈ ਜੀ।
ਇਸ ਕਰਕੇ ਸਾਰੀ ਪ੍ਰਵਾਨਗੀ ਜਿਹੜੀ ਹੈ ਉਹ ਨਾਮ ਬਕਾਇਦਾ ਲਿਖੇ ਆ, ਮਤਾ ਨੰਬਰ ਲਿਖੇ ਹੋਏ ਆ, ਤਰੀਕਾਂ ਲਿਖੀਆਂ ਹੋਈਆਂ, ਜਥੇਦਾਰਾਂ ਦੇ ਨਾਂ ਲਿਖੇ ਹੋਏ ਆ।
ਜੀ। ਹੂੰ ਹੂੰ। ਜੀ।
ਹੋਰ ਕੀ ਚਾਹੀਦਾ ਇਹ ਤੋਂ ਵੱਧ ਪ੍ਰੂਫ? ਹਰੇਕ ਸਿੱਖ ਰਹਿਤ ਮਰਿਆਦਾ ਵਿੱਚ ਇਹ ਲਿਖਿਆ ਹੋਇਆ।
ਹੂੰ।
ਔਰ ਇਹਨੂੰ ਜੇਕਰ ਪ੍ਰਵਾਨਗੀ ਨਹੀਂ ਹੈ ਤੇ ਫਿਰ ਸ਼੍ਰੋਮਣੀ ਕਮੇਟੀ ਕਿਉਂ ਇਹਨੂੰ ਲਾਗੂ ਕਰਿਆ ਹੋਇਆ?
ਜੀ।
ਅਕਾਲ ਤਖਤ ਦੀ ਮਰਿਆਦਾ ਕਿਉਂ ਕਈ ਕਿਸੇ ਅਕਾਲ ਤਖਤ ਦੇ ਜਥੇਦਾਰ ਨੇ ਨਹੀਂ ਕਿਹਾ ਕਿ ਇਹ ਮਰਿਆਦਾ ਨਹੀਂ ਹੈ, ਗਲਤ ਆ?
ਜੀ।
ਕਿਸੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਨਹੀਂ ਕਿਹਾ।
ਹੂੰ।
ਪ੍ਰਵਾਨਗੀ ਹੈ ਤਾਂ ਹੀ ਹੋ ਰਹੀ ਹੈ। ਲੇਕਿਨ ਇਸੇ ਤਰ੍ਹਾਂ ਕਰਕੇ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਹੁਣ ਕਈ ਵਿਦਵਾਨ ਅੱਜ ਦੇ ਸਮੇਂ 'ਚ ਉਹ ਕਹਿੰਦੇ ਜੀ ਅਸੀਂ ਸੋਚਦੇ ਹਾਂ, ਕਰਦੇ ਹਾਂ ਫਲਾਣਾ, ਉਹਦੇ ਵਿੱਚ ਜਿਹੜੇ ਜਿਹੜੇ ਵਿਦਵਾਨ ਇਸ ਰਹਿਤ ਮਰਿਆਦਾ ਨੂੰ ਬਣਾਉਣ ਦੇ ਵਿੱਚ ਸ਼ਾਮਲ ਸੀ, ਉਹਨਾਂ ਦੇ ਸਤਰ ਦੇ, ਉਹਨਾਂ ਦੇ ਬਰਾਬਰ ਦੇ ਅੱਜ 'ਚ ਕੋਈ ਵਿਦਵਾਨ ਨਹੀਂ ਹੈ।
ਜੀ। ਹੂੰ। ਜੀ।
ਤੇ ਜਿਹੜੇ ਤੇ ਕੋਈ ਬਣਨ ਦੀ ਕੋਸ਼ਿਸ਼ ਕਰਦੇ ਨੇ, ਨਿਸ਼ਕਾਮ ਹੈ ਬਹੁਤ ਸਾਰੇ ਵਿਦਵਾਨ, ਇਹ ਨਹੀਂ ਕਿ ਵਿਦਵਾਨ ਹੈ ਨਹੀਂ, ਲੇਕਿਨ ਉਹਨਾਂ ਦੇ ਸਤਰ ਦੇ ਨਹੀਂ ਹੈ ਜਿਹੜੇ ਅੱਜ ਰਹਿਤ ਮਰਿਆਦਾ ਨੂੰ ਰਿਜੈਕਟ ਕਰਨ ਦੀ ਕੋਸ਼ਿਸ਼ ਕਰਦੇ ਨੇ ਜਾਂ ਜਥੇਬੰਦੀਆਂ ਜਾਂ ਹੋਰ।
ਜੀ। ਜੀ।
ਕਿਉਂਕਿ ਜੇ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਅੱਜ ਕੌਮ ਅਪਣਾ ਲਵੇ ਸਾਰੇ ਸਿੱਖ ਅਪਣਾ ਲੈਣ ਤੇ ਕੌਮ 'ਚ ਏਕਾ ਤਾਂ ਹੋ ਸਕਦਾ।
ਜੀ। ਹੂੰ।
ਤੇ ਇਸੇ ਤਰ੍ਹਾਂ ਇਹ ਬਹੁਤ ਵੱਡਾ ਫੈਸਲਾ ਜਿਹਦਾ ਸਵਾਗਤ ਆ ਵੀ ਰਹਿਤ ਮਰਿਆਦਾ ਦੇ ਵਿੱਚੋਂ ਇਹ ਨਿਸ਼ਾਨ ਸਾਹਿਬ ਆ, ਕਿਉਂਕਿ ਸਾਨੂੰ ਇਹਦੇ ਵਿੱਚ ਮਿਲਗੋਭਾ ਹੋਣ ਦਾ ਖਤਰਾ ਤੇ ਖਦਸ਼ਾ ਸੀ, ਉਹ ਹੁਣ ਦੂਰ ਹੋ ਗਿਆ।
ਜੀ। ਇੱਕ ਸਿੰਘ ਸਾਹਿਬ, ਜਿਵੇਂ ਸੰਗਤ ਦੇ ਬੜੇ ਸਵਾਲ ਸੀਗੇ ਕਿ ਐਸਜੀਪੀਸੀ ਨੇ ਇਹ ਤਾਂ ਕਹਿਤਾ ਕਿ ਆਪਾਂ ਰੰਗ ਜਿਹੜੇ ਉਹ ਬਦਲਨੇ ਆ, ਫਿਰ ਆਪਾਂ ਜੇ ਵੇਖਿਆ ਜਾਵੇ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਜਿਹੜੇ ਸਰੋਪੇ ਪਾਏ ਜਾਂਦੇ ਨੇ, ਹਨਾ, ਉਹ ਵੀ ਤਾਂ ਕਹਿ ਸੀ ਕਿ ਕੇਸਰੀ ਰੰਗ ਦੇ ਹੀ ਪਾਏ ਜਾਂਦੇ ਜਾਂ ਦਸਤਾਰਾਂ ਵੰਡੀਆਂ ਜਾਂਦੀਆਂ, ਉਹ ਵੀ ਤਾਂ ਕੇਸਰੀ ਰੰਗ ਦੇ ਹੁੰਦੇ, ਕਿ ਉਹ ਸਾਰਾ ਕੁਝ ਹੀ ਆਪਾਂ ਨੂੰ ਬਦਲਣਾ ਪਵੇਗਾ ਫਿਰ?
ਹੂੰ ਹਾਂ ਜੀ, ਹਾਂਜੀ, ਤਕਰੀਬਨ ਇਹ ਸਾਰਾ ਕੁਝ ਜਥੇਦਾਰ ਸਾਹਿਬ ਇਹਦਾ ਤਾਂ ਫੈਸਲਾ ਦੇਣਗੇ, ਪਰ ਇਹ ਜਿਹੜੀਆਂ ਗੱਲਾਂ ਇਹ ਵੀ ਇਹਦੇ ਨਾਲ ਹੀ ਰਿਲੇਟਡ ਆ, ਤੇ ਜਿਸ ਤਰ੍ਹਾਂ ਇਹਨਾਂ ਰੰਗਾਂ ਦੇ ਨਾਲ, ਤੇ ਉਹਦੇ ਬਾਰੇ ਵੀ ਉਹ ਆਉਣ ਵਾਲੇ ਸਮੇਂ 'ਚ ਫੈਸਲਾ ਦੇਣਗੇ, ਢੁਕਵਾਂ ਸੋਚ ਕੇ ਵਿਚਾਰ ਕਰਕੇ।
ਜੀ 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 ਜੀ। ਕੀ ਤੁਹਾਡੇ ਹਿਸਾਬ ਨਾਲ ਕਿ ਜਿਹੜਾ ਸਿਰੋਪਾ ਸੀਗਾ, ਜਿਹੜਾ ਸਰੋਪਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਿ ਉਹ ਮਰਿਆਦਾ ਦੇ ਵਿੱਚ ਆਪਣੀ ਸੀਗਾ ਕਿ ਜਿਹੜੇ ਕਿਸੇ ਹੋਰ ਰੰਗ ਦਾ ਸੀ ਜਾਂ ਇਹੋ ਸ਼ੁਰੂ ਤੋਂ ਹੀ ਇਹੀ ਚੱਲ ਰਿਹਾ ਸੀ?
ਜੀ। ਸਿਰਪਾਓ ਦੇਖੋ ਦੇਣ ਦਾ ਜ਼ਿਕਰ ਆਉਂਦਾ ਹੈ ਗੁਰੂ ਸਾਹਿਬਾਂ ਦੇ ਵਕਤ, ਉਹ ਕਿਸੇ ਬਿਰਲੇ ਗੁਰਸਿੱਖ ਨੂੰ ਦਿੱਤਾ ਜਾਂਦਾ ਸੀ, ਹਰੇਕ ਨੂੰ ਨਹੀਂ।
ਜੀ ਜੀ। ਹੂੰ।
ਅੱਜ ਦੇ ਸਮੇਂ ਤੇ ਜਣੇ ਖਣੇ ਨੂੰ ਸਰੋਪਾ ਦਿੱਤਾ ਜਾ ਰਿਹਾ, ਜਿਹਨੂੰ ਮਰਜ਼ੀ ਸਰੋਪਾ ਦੇ ਦਿਓ, ਜਿਹਨੂੰ ਮਰਜ਼ੀ, ਨਾ ਉਹਦੀ ਕੋਈ ਕਦਰ ਆ।
ਜੀ ਜੀ।
ਤੇ ਸਰੋਪਾਓ ਦੇਣ ਦੀ ਜਿਹੜੀ ਹੈਗੀ, ਵੈਸੇ ਜਿਹੜੇ ਅੱਜ ਦੇ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਤੇ ਪਹਿਲੀ ਵਾਰੀ ਮੈਂ ਇਹੋ ਜਿਹੇ ਪ੍ਰਧਾਨ ਦੇਖੇ ਜਿਨ੍ਹਾਂ ਨੇ ਗੁਰਦੁਆਰਿਆਂ ਦੇ ਵਿੱਚ ਇਹ ਸੁਨੇਹਾ ਦਿੱਤਾ ਕਿ ਇਸ ਜਿਹੜੀ ਵਾਧੂ ਸਰੋਪਿਆਂ ਦੀ ਮਰਿਆਦਾ ਇਹਨੂੰ ਬੰਦ ਕਰੋ।
ਜੀ, ਜੀ।
ਔਰ ਉਹਨਾਂ ਕਿਤੇ ਜੋ ਜ਼ਰੂਰੀ, ਬਹੁਤ ਜ਼ਰੂਰੀ, ਕਿਸੇ ਨੇ ਅਖੰਡ ਪਾਠ ਕਰਾਇਆ ਹੋਵੇ, ਕੋਈ ਬਹੁਤ ਵੱਡੀ ਸੇਵਾ ਕਿਸੇ ਦੀ ਹੋਵੇ, ਉਹਨੂੰ ਦੇਣ ਦੀ ਗੱਲ ਹੈ।
ਹੂੰ। ਜੀ।
ਆਮ ਇਹ ਸਰੋਪਿਆਂ ਦੀ ਜਿਹੜੀ ਗੱਲ ਹੈ ਇਹਨੂੰ ਤਕਰੀਬਨ ਇਹਨੂੰ ਬਹੁਤ ਘਟਾਇਆ ਗਿਆ।
ਜੀ।
ਤੇ ਜਿਹੜੀ ਰੰਗਾਂ ਦੀ ਗੱਲ ਹੈ, ਕਿਹੜੇ ਰੰਗ ਦਾ ਹੋਵੇਗਾ, ਤੇ ਨਾ ਗੁਰੂ ਸਾਹਿਬ ਦੇ ਵਕਤ ਕੋਈ ਰੰਗ ਦਾ ਜ਼ਿਕਰ ਆਇਆ ਵੀ ਕਿਹੜੇ ਰੰਗ ਦਾ ਦਿੱਤਾ ਜਾਂਦਾ ਸੀ, ਤੇ ਨਾ ਹੁਣ ਇਹ, ਕਿਉਂਕਿ ਇਹ ਫੈਸਲਾ ਪੰਥ ਦਾ ਹੈ, ਜਿਹੜਾ ਪੰਥ ਹੈ ਉਹ ਸਿੱਖਾਂ ਦੇ ਤਿਆਰ ਬਰ ਤਿਆਰ ਸਿੱਖਾਂ ਦੇ ਸਮੂਹ ਦਾ ਹੁੰਦਾ, ਉਹਦੇ 'ਚ ਮੈਂ ਨਹੀਂ ਇਹਦੇ ਬਾਰੇ ਕਹਿ ਸਕਦਾ ਕਿ ਕਿਹੜਾ ਰੰਗ ਹੋਏਗਾ ਕਿਹੜਾ ਨਹੀਂ ਹੋਏਗਾ।
ਜੀ। ਜੀ। ਜੀ।
ਹਾਂਜੀ
ਇੱਕ ਸਿੰਘ ਸਾਹਿਬ, ਆਪਾਂ ਹੁਣ ਮੈਂ ਕਹਿੰਦਾ ਕਿ ਆਪਣਾ ਜਿਹੜਾ ਸਮਾਂ ਉਹ ਬੀਤਦਾ ਜਾ ਰਿਹਾ, ਆਪਾਂ ਥੋੜ੍ਹਾ ਹੁਣ ਸੰਕੋਚੀਏ ਤੇ ਅਖੀਰ ਤੇ ਬਸ ਮੈਂ ਇੱਕ ਸਵਾਲ ਪੁੱਛਾਂ ਕਿ ਜਿਹੜਾ ਅਕਾਲ ਤਖਤ ਸਾਹਿਬ ਦੇ ਵਿੱਚ ਆਪਾਂ ਜਿਵੇਂ ਤੁਸੀਂ ਦੱਸਿਆ ਕਿ ਜਿਹੜਾ ਦੋ ਨਿਸ਼ਾਨ ਸਾਹਿਬ ਨੇ ਮੀਰੀ ਅਤੇ ਪੀਰੀ ਦੇ ਜਿਹਨੂੰ ਪੰਥ ਨੇ ਕਿਹਾ ਗਿਆ, ਤੁਹਾਨੂੰ ਲੱਗਦਾ ਕਿ ਉਹ ਜਿਹੜੇ ਨਿਸ਼ਾਨ ਸਾਹਿਬ ਨੇ ਉਹਨਾਂ ਦੇ ਰੰਗ ਹੁਣ ਬਦਲੇ ਜਾਣਗੇ ਜਾਂ ਉਹਨਾਂ ਦੇ ਰੰਗ ਨੀਲੇ ਜਾਂ ਬਸੰਤੀ ਰੰਗ ਦੇ ਹੋਣਗੇ?
ਹਾਂਜੀ ਹੂੰ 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 ਬਿਲਕੁਲ ਹੋਣਗੇ ਜੀ, ਸੌ ਪਰਸੈਂਟ ਹੋਣਗੇ, ਕਿਉਂਕਿ ਜਿਹੜੀ ਕੌਮ ਹੈ ਸਿੱਖ ਕੌਮ, ਉਹ ਕਹਿਣੀ ਤੇ ਕਰਨੀ ਦੀ ਪੂਰੀ ਆ।
ਜੀ।
ਤੇ ਮੈਂ ਇਹਦੇ ਨਾਲ ਇੱਕ ਆਪ ਜੀ ਨੂੰ ਇਹਦਾ ਹੋਰ ਵੀ ਇੱਕ ਕੁਐਸਚਨ ਮੈਂ ਸੌਖਾ ਕਰ ਦੇਣਾ ਚਾਹੁੰਦਾ ਕਿ ਜਿਹੜਾ ਸਾਡੇ ਨਿਸ਼ਾਨ ਸਾਹਿਬ ਸੀਗੇ ਉਹ ਪਹਿਲਾਂ ਵੀ ਨੀਲੇ ਸੀਗੇ, ਤੇ ਜਿਹੜੀ ਰਹਿਤਨਾਮਿਆਂ ਦੇ ਵਿੱਚ, ਇਤਿਹਾਸ ਦੇ ਵਿੱਚ, ਭੱਟ ਵਹੀਆਂ ਦੇ ਵਿੱਚ ਵੀ ਨੀਲੇ ਨਿਸ਼ਾਨ ਸਾਹਿਬ ਦਾ ਜ਼ਿਕਰ ਆਉਂਦਾ।
ਜੀ। ਜੀ।
ਤੇ ਇੱਕ ਮੈਂ ਬਹੁਤ ਠੋਸ ਆਪ ਜੀ ਨੂੰ ਸਬੂਤ ਦੇਣਾ ਚਾਹੁੰਦਾ ਨੀਲੇ ਨਿਸ਼ਾਨ ਸਾਹਿਬ ਦੇ ਸੰਬੰਧੀ।
ਜੀ।
ਸੰਨ ਸਤਾਰਾਂ ਸੌ ਤਿੰਨ ਦੋ ਦਸੰਬਰ ਦਾ ਦਿਨ ਇਤਿਹਾਸ ਵਿੱਚ ਦਰਜ ਹੈ।
ਜੀ।
ਉਸ ਦਿਨ ਦੋ ਦਸੰਬਰ ਵਾਲੇ ਦਿਨ ਅਜਮੇਰ ਚੰਦ ਰਾਜੇ ਦੀਆਂ ਫੌਜਾਂ ਨੇ ਅਨੰਦਪੁਰ ਤੇ ਹਮਲਾ ਕੀਤਾ ਤੇ ਉਸ ਵਕਤ ਜਿਹੜਾ ਨਿਸ਼ਾਨ ਸਾਹਿਬ ਲੈ ਕੇ ਜਾ ਰਹੇ ਸੀਗੇ ਅੱਗੇ ਸਿੱਖੀ ਦਾ, ਤੇ ਉਹ ਸੀ ਭਾਈ ਮਾਨ ਸਿੰਘ।
ਜੀ।
ਤੇ ਏਡੇ ਜ਼ਬਰਦਸਤ ਹਮਲਾ ਸੀ ਕਿ ਭਾਈ ਮਾਨ ਸਿੰਘ ਸਖਤ ਜ਼ਖਮੀ ਹੋਏ, ਨਿਸ਼ਾਨ ਸਾਹਿਬ ਟੁੱਟ ਕੇ ਜ਼ਮੀਨ ਤੇ ਡਿੱਗ ਗਿਆ।
ਜੀ।
ਗੁਰੂ ਸਾਹਿਬ ਜਿਹੜਾ ਗੁਰਦੁਆਰਾ ਦਮਾਲਗੜ੍ਹ ਕਹਿੰਦੇ ਆ, ਮੰਜੀ ਸਾਹਿਬ ਕਹਿੰਦੇ ਜਿਹਨੂੰ, ਤੇ ਉਹ ਇਸ ਗੱਲ ਦਾ ਬਹੁਤ ਵੱਡਾ ਪ੍ਰਤੀਕ ਆ।
ਜੀ ਜੀ ਜੀ
ਇਸ ਦੇ ਸੰਬੰਧ ਮੈਂ ਬੇਨਤੀ ਕਰਾਂਗਾ, ਉਹ ਬਿਲਕੁਲ ਪਰਕਰਮਾ ਦੇ ਵਿੱਚ ਹੀ ਪੈਂਦਾ ਦਰਬਾਰ ਕੇਸਗੜ੍ਹ ਸਾਹਿਬ ਜੀ ਦੇ, ਤੇ ਨਾਲੇ ਵਿੱਚੇ ਪਰਕਰਮਾ ਦੇ ਆ ਗਿਆ। ਉਹ ਇਸ ਗੱਲ ਦਾ ਪ੍ਰਤੀਕ ਹੈ ਨੀਲੇ ਨਿਸ਼ਾਨ ਸਾਹਿਬ ਦਾ, ਉਹ ਸੁਰਮਈ ਜਿਹਨੂੰ ਅਸੀਂ ਕਹਿੰਦੇ ਆ ਨੀਲਾ, ਉਹਦਾ ਤਾਂ ਉਹਨਾਂ ਨੇ ਕਿਹਾ ਕਿ ਉਹ ਨੀਲੇ ਰੰਗ 'ਚ ਕਈ ਆ ਜਾਂਦੇ ਨੇ, ਇਸ ਕਰਕੇ ਕੌਮ ਨੇ ਉਹਨੂੰ ਸੁਰਮਈ ਲਿਖਿਆ ਕਿ ਇਸ ਨੂੰ ਹੋਵੇ।
ਜੀ,
ਉਸ ਵਕਤ ਜਦੋਂ ਗੁਰੂ ਸਾਹਿਬ ਨੂੰ ਸੁਨੇਹਾ ਮਿਲਿਆ ਕਿ ਜੰਗ ਦੇ ਵਿੱਚ ਨਿਸ਼ਾਨ ਸਾਹਿਬ ਟੁੱਟ ਗਿਆ ਭਾਈ ਮਾਨ ਸਿੰਘ ਜਿਹੜਾ ਨਿਸ਼ਾਨ ਸਾਹਿਬ ਵਾਲੇ ਸੀ ਜ਼ਖਮੀ ਹੋ ਗਏ, ਗੁਰੂ ਸਾਹਿਬ ਉਦੋਂ ਬੋਹੜ ਦੇ ਰੁੱਖ ਹੇਠ ਬੈਠੇ ਲਿਖਿਆ ਉੱਥੇ ਉਸ ਸਥਾਨ ਤੇ।
ਜੀ,
ਤੇ ਗੁਰੂ ਸਾਹਿਬ ਆਪਣੇ ਸਾਹਿਬਜ਼ਾਦਿਆਂ ਨੂੰ ਸਰੀਰਕ ਸਿੱਖਿਆ ਜਿਹੜੀ ਤੇ ਸ਼ਸਤਰ ਵਿੱਦਿਆ ਦੀ ਸਿੱਖਿਆ ਦਿੰਦੇ ਸੀ ਉਸ ਸਥਾਨ ਤੇ ਮੰਜੀ ਸਾਹਿਬ ਉਦੋਂ ਜਦੋਂ ਬੈਠੇ ਗੁਰੂ ਸਾਹਿਬ ਨੇ ਜਦੋਂ ਇਹ ਸੁਣਿਆ ਕਿ ਨਿਸ਼ਾਨ ਸਾਹਿਬ ਟੁੱਟਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸੇ ਵਕਤ ਆਪਣੀ ਜਿਹੜੀ ਛੋਟੀ ਦਸਤਾਰ ਆ ਤੇ ਉਹਦੇ ਚੋਂ ਇੱਕ ਕੱਪੜਾ ਪਾੜਿਆ, ਆਪਣੇ ਦਮਾਲੇ ਦੇ ਵਿੱਚ ਸਜਾਇਆ।
ਜੀ। ਜੀ।
ਗੁਰੂ ਸਾਹਿਬ ਨੇ ਕਿਹਾ ਅੱਜ ਤੋਂ ਬਾਅਦ ਨੀਲਾ ਨਿਸ਼ਾਨ ਸਾਹਿਬ ਨਹੀਂ ਟੁੱਟੇਗਾ।
ਜੀ।
ਉਹ ਲਿਖਿਆ ਹੋਇਆ ਨੀਲਾ ਬਕਾਇਦਾ ਰੰਗ ਦਾ ਜ਼ਿਕਰ ਆ ਕਿ ਨਹੀਂ ਟੁੱਟੇਗਾ।
ਰਹਿਤਨਾਮੇ 'ਚ ਜੀ,
ਹਾਂ, ਇਹ ਰਹਿਤਨਾਮੇ ਵਿੱਚ ਨਹੀਂ, ਇਹ ਇਤਿਹਾਸ ਵਿੱਚ ਹੈ।
ਅੱਛਾ, ਇਤਿਹਾਸ ਵਿੱਚ, ਠੀਕ ਹੈ ਜੀ।
ਇਤਿਹਾਸ ਵਿੱਚ ਲਿਖਿਆ ਕਿ ਨੀਲਾ ਨਿਸ਼ਾਨ ਸਾਹਿਬ ਅੱਜ ਤੋਂ ਬਾਅਦ ਕਦੇ ਨਹੀਂ ਟੁੱਟੇਗਾ।
ਜੀ।
ਔਰ ਗੁਰੂ ਸਾਹਿਬ ਦੇ ਕੋਲ ਜਿਹੜੇ ਪੰਜ ਸਿੰਘ ਬੈਠੇ ਸੀ ਉਸ ਵਕਤ, ਉਹਨਾਂ ਸਿੰਘਾਂ ਨੇ ਵੀ ਇਹ ਆਪਣੀਆਂ ਛੋਟੀਆਂ ਦਸਤਾਰਾਂ ਦੇ ਵਿੱਚੋਂ ਕੱਪੜਾ ਲੈ ਕੇ ਆਪਣੇ ਦਮਾਲੇ 'ਚ ਸਜਾਇਆ ਦਸਤਾਰ 'ਚ।
ਜੀ, ਜੀ।
ਕੋਲ ਬੈਠੇ ਬਾਬਾ ਫਤਿਹ ਸਿੰਘ ਨੇ ਵੀ ਉਹਨਾਂ ਵੱਲ ਦੇਖ ਕੇ ਉਹਨਾਂ ਨੇ ਵੀ ਸਜਾਇਆ।
ਹੂੰ, ਵਾਹਿਗੁਰੂ।
ਛੋਟੀ ਉਮਰ ਸੀ ਉਹਨਾਂ ਦੀ ਤੇ ਨਿੱਕੇ ਜਿਹੇ ਸੀਗੇ, ਉਹ ਸਜਾਇਆ। ਤੇ ਉਸ ਉਹ ਜਿਹੜਾ ਫਰਲਾ ਜਿਹਨੂੰ ਫਰਰਾ ਵੀ ਕਹਿੰਦੇ ਆ, ਤੇ ਇਹ ਵੀ ਫਰਰਾ ਹੁੰਦਾ ਜਿਹੜਾ ਨਿਸ਼ਾਨ ਸਾਹਿਬ ਦਾ ਵਸਤਰ ਆ।
ਜੀ ਜੀ ਜੀ, ਜੀ।
ਗੁਰੂ ਸਾਹਿਬ ਨੇ ਕਿਹਾ ਹੁਣ ਨਹੀਂ ਟੁੱਟੇਗਾ, ਕਿਉਂਕਿ ਜਿਹੜਾ ਸਿੱਖ ਹੈ ਤੇ ਉਹ ਇੱਥੇ ਫਰਰਾ ਜਿਹੜੇ ਮੁਖੀ ਸਿੱਖ ਹੈ ਉਹ ਸਜਾਣਗੇ, ਤੇ ਉਦੋਂ ਤੋਂ ਜਿਹੜੇ ਨਿਹੰਗ ਸਿੰਘ ਸਜਾਉਂਦੇ ਨੇ। ਇਹ ਫਰਰਾ ਗੁਰੂ ਸਾਹਿਬ ਦਿੱਤਾ ਹੋਇਆ ਨੀਲੇ ਰੰਗ ਦਾ।
ਜੀ।
ਤੇ ਇਹ ਤੋਂ ਇਲਾਵਾ ਜੇ ਇਤਿਹਾਸ ਦੇ ਵਿੱਚ ਹੋਰ ਵੀ ਜ਼ਿਕਰ ਕਰੀਏ ਤੇ ਗੁਰੂ ਜਿਹੜੀ ਭਾਈ ਗੁਰਦਾਸ ਦੀਆਂ ਵਾਰਾਂ, ਉਹਦੇ 'ਚ ਭਾਈ ਗੁਰਦਾਸ ਸਿੰਘ ਜਿਨ੍ਹਾਂ ਦੀ ਇਕਤਾਲੀਵੀਂ ਵਾਰ ਆ, ਇਕਤਾਲੀਵੀਂ ਵਾਰ ਭਾਈ ਵੀਰ ਸਿੰਘ ਹੁਣਾਂ ਨੇ, ਉਹਨਾਂ ਨੇ ਜਿਹੜਾ ਉਹਦੇ ਵਿੱਚ ਨਾਲ ਉਹ ਇਕਤਾਲੀਵੀਂ ਵਾਰ ਵਿੱਚ ਦਰਜ ਕੀਤਾ, ਉਹਦੇ ਵਿੱਚ ਬਕਾਇਦਾ ਨੀਲੇ ਨਿਸ਼ਾਨ ਦਾ ਜ਼ਿਕਰ ਆ।
ਜੀ। ਜੀ। ਜੀ।
ਉਹ ਵਾਰ ਪੜ੍ਹ ਕੇ ਵੇਖ ਲਿਓ। ਇਸ ਲਈ ਸਾਡਾ ਨੀਲਾ ਨਿਸ਼ਾਨ ਸਾਹਿਬ ਹੈ ਪਹਿਲਾਂ ਤੋਂ, ਤੇ ਜਿਹਨੂੰ ਸੁਰਮਈ ਰੰਗ ਦਾ ਪੰਥ ਕੋਲ ਅਧਿਕਾਰ ਆ ਕਿ ਉਹ ਕੀ ਕਰਨਾ ਚਾਹਵੇ। ਉਹਨਾਂ ਨੇ ਤਾਂ ਕਿ ਮੈਂ ਜਿਸ ਤਰ੍ਹਾਂ ਦੱਸਿਆ ਖਦਸ਼ਾ ਨਾ ਪੈਦਾ ਹੋਵੇ, ਤੇ ਕਈ ਗੱਲਾਂ ਜਿਹੜੀਆਂ ਡਬਲ ਡਬਲ ਆ, ਤੇ ਉਹਦੇ ਵਿੱਚ ਜਿਸ ਤਰ੍ਹਾਂ ਨੀਲੇ ਨਿਸ਼ਾਨ ਸਾਹਿਬ ਦਾ ਤੇ ਨਾਲ ਜਿਹੜਾ ਦੂਸਰਾ ਰੰਗ ਉਹਨਾਂ ਨੇ ਜਿਹੜਾ ਹੈਗਾ ਬਸੰਤੀ, ਉਹਨੂੰ ਉਹਨਾਂ ਨੇ ਕੀਤਾ ਹੈ।
ਬਸੰਤੀ।
ਤੇ ਇਸੇ ਤਰ੍ਹਾਂ ਜਿਹੜਾ ਨਿਸ਼ਾਨ ਸਾਹਿਬ ਉੱਤੇ ਖੰਡਾ ਲੱਗਾ ਹੁੰਦਾ, ਉਹ ਵੀ ਦੋ ਚੋਂ ਇੱਕ ਲੱਗ ਸਕਦਾ, ਜਾਂ ਭਾਲਾ ਜਿਸ ਤਰ੍ਹਾਂ ਤੀਰ ਹੁੰਦਾ ਤੇ ਜਾਂ ਖੰਡਾ।
ਜੀ। ਹੂੰ। ਜੀ। ਜੀ।
ਤੇ ਇਸ ਤਰ੍ਹਾਂ ਜਿੱਦਾਂ ਹੁਣ ਦਸਤਾਰ ਦੇ ਸੰਬੰਧੀ ਰਹਿਤ ਮਰਿਆਦਾ 'ਚ ਲਿਖਿਆ, ਉਹਨਾਂ ਲਿਖਿਆ ਕਿ ਕਈ ਬੀਬੀਆਂ ਜਿਹੜੀਆਂ ਆ ਉਹ ਦਸਤਾਰ ਸਜਾਣ, ਉਹ ਵੀ ਠੀਕ ਹੈ, ਜਿਹੜੀਆਂ ਨਹੀਂ ਸਜਾਣ ਚੁੰਨੀ ਸਜਾਣ, ਉਹ ਵੀ ਠੀਕ ਹੈ। ਤੇ ਰਹਿਤ ਮਰਿਆਦਾ 'ਚ ਇਹ ਲਿਖਿਆ ਕਈ ਥਾਵਾਂ 'ਤੇ ਰਾਗਮਾਲਾ ਪੜ੍ਹੀ ਜਾਂਦੀ ਹੈ ਸਥਾਨਕ ਰੀਤੀ ਅਨੁਸਾਰ, ਜਿੱਥੇ ਪੜ੍ਹੀ ਜਾਂਦੀ ਹੈ ਪੜ੍ਹਨ, ਜਿੱਥੇ ਨਹੀਂ ਪੜ੍ਹੀ ਜਾਂਦੀ। ਇਸ ਕਰਕੇ ਇਹ ਨਹੀਂ ਕਿ ਦੋ ਨਾਂ ਕਿਉਂ, ਦੋ ਰੰਗ ਕਿਉਂ ਦੇ ਦਿੱਤੇ, ਇਹ ਕੋਈ ਵੱਡੀ ਗੱਲ ਨਹੀਂ, ਤੇ ਦੋਹਾਂ ਵਿੱਚੋਂ ਜਿਹੜਾ ਮਰਜ਼ੀ ਰੰਗ ਸਜਾਇਆ ਜਾ ਸਕਦਾ।
ਤਾਂ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਇਹ ਸਨ ਗਿਆਨੀ ਮਨਜੀਤ ਸਿੰਘ ਜੀ ਡੱਲਾ, ਕਥਾਵਾਚਕ ਗੁਰਦੁਆਰਾ ਸ਼੍ਰੀ ਨਾਭਾ ਸਾਹਿਬ ਜੀ ਦੇ। ਇਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਸਾਨੂੰ ਨਿਸ਼ਾਨ ਸਾਹਿਬਾਨਾਂ ਦੀ ਡੈਫੀਨੇਸ਼ਨ, ਨਿਸ਼ਾਨ ਸਾਹਿਬਾਨਾਂ ਦੇ ਵਿਚਾਰ ਦਿੱਤੇ ਹਨ। ਹੁਣ ਦਿਓ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।